ਪਤਾ ਸਾਨੂੰ ਕਿੰਨੀਆਂ ਕੁ ਸੁੱਖ ਦੀਆਂ ਸਾਡੀਆਂ।
ਇਹ ਜੇ ਹੈ
ਰਾਮ ਦੇ ਦੇ ਆਖੇ ਲੱਗਦਾ
ਗਾਲ ਨਾ ਕੱਢੀ, ਗਾਲ ਨਾ ਕੱਢੀ।
ਜੇ ਮੁੰਡੇ ਦੀਆਂ ਸੁੱਖਣਾ ਸੁੱਖੀਆਂ ਹੁੰਦੀਆਂ ਤਾਂ ਘਰੇ ਬੈਠਾ ਹੁੰਦਾ ਫਿਰ
ਨਹੀਂ।
ਆ ਲੈ,
ਜੰਮਦਾ ਤੇ
ਹਾਂ,
ਆ ਲੈ, ਆਓ ਆਓ ਬੋਲੀ ਉਧਰੋਂ।
ਸਹੀ ਗੱਲ।
ਕਹਿੰਦੀ ਜੇ ਸੁੱਖਣਾ ਸੁੱਕੀਆਂ ਹੁੰਦੀਆਂ ਤਾਂ ਇੱਥੇ ਬੈਠਾ ਹੁੰਦਾ।
ਹੈਂ, ਖਰੇ ਕੀ ਬਦਦੁਆਵਾਂ ਦਿੱਤੀਆਂ ਆ, ਕਿਤੇ ਸੁੱਖਣਾ ਸੁੱਖੀਆਂ ਹੁੰਦੀਆਂ ਤਾਂ ਘਰੇ ਬੈਠਾ ਹੁੰਦਾ।
ਮੰਮੀ
ਹਾਂ
ਲੱਖ ਲਾਹਨਤ ਤੇਰੇ ਜੰਮਣ ਦੇ।
ਮੇਰੇ ਜੰਮਣ ਦੇ ਤਾਂ ਕੋਈ ਉਹ
ਆਹੋ, ਮੈਂ ਹੋਰ ਕੀ, ਮੈਂ ਸਮਾਂ ਰੋਜ਼ ਅਰਦਾਸਾਂ ਕਰਦੀ, ਤੇਰਾ ਹਾਲ ਦੇਖ ਲੈ।
ਮੇਰੇ ਜੰਮਣ ਦਾ ਪਤਾ ਕਿੰਨੀਆਂ ਕੁ ਖੁਸ਼ੀਆਂ ਮੇਰੇ ਜੰਮਣ ਵਾਲਿਆਂ ਨੇ ਮਨਾਈਆਂ ਤੇ ਦਰ ਫੁੱਟੇ ਨੂੰ ਹੁਣ ਕਹਿਤਾ
ਹਾਂ
ਹਾਂ, ਤੇਰੀਆਂ ਖੁਸ਼ੀਆਂ ਨਹੀਂ, ਬਾਕੀ ਦੀਆਂ ਨਹੀਂ ਬਣਾਈਆਂ।
ਆ।
ਤੂੰ ਕੌਣ ਬੱਲੀ?
ਪਰ ਮੈਂ ਦੇਰ ਫੁੱਟੇ ਨਹੀਂ ਕਹਿੰਦੀ ਕਿਸੇ ਨੂੰ।
ਨਹੀਂ, ਤੂੰ ਬੱਲੀ ਹੀ ਨਾ ਬਹੁਤੀ।
ਹਾਂ,
ਬੱਲੀ ਆ ਨਾ
ਤੇਰੀਆਂ ਖੁਸ਼ੀਆਂ ਬਣਾਈਆਂ।
ਕੱਲੀ ਆਈ ਜ਼ਿੰਦਗੀ 'ਚ।
ਆ, ਆਪਣੇ ਮਾਪਿਆਂ ਵਾਸਤੇ ਬੱਲੇ ਹੀ ਆ।
ਨਹੀਂ, ਤੂੰ ਜ਼ਿਆਦਾ ਲਾਡਲੀ ਤੇ ਬਾਕੀ ਹੈ ਨਹੀਂ ਲਾਡਲੀ ਹੈ ਨਾ।
ਫੜ ਲਾਗੇ ਹੋ ਕੇ ਬਣਾ।
ਉਹ ਆ, ਲਾਡਲੀ।
ਹੂੰ,
ਹੂੰ
ਬੰਦ ਕਰ ਲਈ ਬੀਬੀ ਗੱਲ ਕਿਹੜੀ ਕਸਮ ਮੈਂ
ਤੇਰੀਆਂ ਖੁਸ਼ੀਆਂ ਕੀਤੀਆਂ ਤਾਂ ਬਾਕੀ
ਬੀਬੀ, ਇਹ ਤੇਰੇ ਨਾਲ ਕਿਉਂ ਲੱਗਦਾ ਇੰਨਾ ਯਾਰ?
ਪਤਾ ਨਹੀਂ ਤੇ ਉੱਥੇ ਭਾਲਦਾ ਕਿ ਹੁੰਦਾ ਇਹਨਾਂ ਨੂੰ।
ਕੱਲ ਤੋਂ ਬੀਬੀ ਬੀਬੀ ਨੇ ਕਹਿਤਾ ਮੈਂ ਨਹੀਂ ਪਾਉਣੇ, ਦੇ ਲੋ।
ਆਹੋ, ਕਹਿ ਚਲੋ ਆਪਣੇ ਫਿਰ ਫਿਰ ਤੁਰੋ ਜਾ ਕੇ ਆਪਣਾ ਕੰਮ ਕਰੋ ਜਾ ਕੇ।
ਉਹ ਆ ਜਨਤਾ ਨੂੰ ਪੁੱਛਾਂਗੇ ਬੀਬੀ ਇਹਨਾਂ ਨੂੰ।
ਮੈਂ ਦੁਕਾਨ ਤੇ ਬੈਠਾ, ਤੁਹਾਡਾ ਕੋਈ ਕੰਮ ਨਹੀਂ ਇੱਥੇ ਬਹਿਣ ਦਾ।
ਪੁੱਠੀ ਗੱਲ ਨਾ ਕਰਿਆ ਕਰ। ਇਹਨੂੰ ਬਿਠਾ ਲਿਆ ਕਰ ਇਹਨੂੰ।
ਉਹ ਬੀਬੀ ਨੂੰ ਮੈਂ ਲੈ ਜਾਵਾਂਗਾ।
ਇਹਨੂੰ ਬਿਠਾ ਲੈ, ਇੱਕ ਗਾਹਕ ਨਹੀਂ ਆਉਣਾ।
ਨਹੀਂ ਨਹੀਂ, ਬੀਬੀ ਕਰਕੇ ਤੇ ਦੇਖੀ ਕਿੱਦਾਂ ਗਾਹਕ।
ਇਹ ਤੇ ਘਰ ਦੇ ਵਿੱਚ ਸਮਝ ਲਾ ਵੀ ਜਿਹਦੇ ਘਰ ਚੱਲ ਗਈ ਨਾ ਉਹ ਤੇ ਫਿਰ
ਖਤਮ ਹੀ ਆ।
ਤੇਰਾ ਰਾਮ ਦਾ ਫਿਰ ਗਾਲਾਂ ਖਾਂਦਾ ਬੱਚਾ।
ਜੇ ਜੇ ਗਾਹਕਾਂ ਦੀ ਗੱਲ ਇੱਥੇ ਐਵੇਂ
ਚੱਲ ਦਫਾ ਹੋ ਜਾ, ਮੈਂ ਨੀ ਕਰ ਕਰਦਾ ਕੋਦਾ ਕੰਮ।
ਆਹ ਹਾਂ ਹਾਂਜੀ।
ਲਾਜ, ਜੇ ਇੱਥੇ ਗਾਹਕਾਂ ਦੀ ਗੱਲ ਸੁਣੇ ਨਾ, ਅੱਜ ਦੀ ਸੁਣ
ਹਾਂ,
ਤੂੰ ਹੁਣ ਆਪਣੀ ਮਾਂ ਦੇ ਨਾਲ ਹੀ ਵੀਡੀਓ ਪਾ, ਮੈਂ ਕੋਈ ਵੀਡੀਓ।
ਲੈ, ਅੱਜ ਦੀ ਸੁਣ ਲੈ, ਮੈਨੂੰ ਦੱਸ।
ਸੁਣ ਫਿਰ ਵਧੀਆ ਗੱਲ।
ਮਾਂ ਦੀ ਅੱਜ ਸਿਮਰ ਆ ਗਿਆ ਵਿਚਾਰਾ, ਦੇਖ ਕਿੰਨੇ ਸਾਲਾਂ ਬਾਅਦ ਆਇਆ ਹਨਾ ਬਾਹਰੋਂ।
ਆਹ ਦੱਸ। ਹਾਂ ਹਾਂ,
ਤੂੰ ਗੱਲ ਨਾ ਨਾ ਕਰ।
ਹੂੰ?
ਬੀਬੀ ਕੱਲ ਪਤਾ ਕੀ ਕਹਿੰਦੀ ਡੈਡੀ ਨੂੰ, ਖਰ ਕਿਹਨੂੰ ਕਹਿ ਕਹਿੰਦੀ ਇਸ ਘਰ ਵਿੱਚ ਬਰਕਤਾਂ ਮੇਰੇ ਕਰਕੇ ਆ, ਇਹ ਕਹਿੰਦੀ।
ਆਹੋ, ਇਹ ਤਾਂ ਇਹਦੇ ਕਰਕੇ ਅਸੀਂ ਤਾਂ ਉੱਦਾਂ ਹੀ ਤੋਂ ਇੱਥੇ ਤੇ ਉੱਦਾਂ ਹੀ ਤੁਰੇ ਫਿਰਦੇ ਇੱਥੇ।
ਏਦਾਂ ਹੀ ਆ,
ਹਾਂ, ਸਾਡੀ ਤਾਂ ਇੱਥੇ ਸੌ ਸੌ ਡੇਢ ਸੌ ਸਾਲ ਉੱਦਾਂ ਹੀ ਉਮਰ ਹੋ ਗਈ ਇੱਥੇ, ਅਸੀਂ ਤੁਰਦੇ ਰਹੇ।
ਏਦਾਂ ਹੀ ਹੈਗੀ, ਹੋਰ ਕੀ ਆ।
ਇਹ ਇਹ ਇੰਨੇ ਬਰਕਤਾਂ ਲਾਈਆਂ, ਅਸੀਂ ਤੁਰਦੇ ਰਹੇ। ਦੇਖ ਲਾ, ਅਸੀਂ ਫਿਰ ਅਸੀਂ ਜਿਹੜੇ ਦਿਨ ਕੱਢੇ ਉਹ ਮਹਾਰਾਜ
ਨਾ ਬੀਬੀ
ਆਹੋ, ਕਹਿੰਦੀ ਇਸ ਘਰ ਵਿੱਚ ਮੈਂ ਆਈ ਤੇ ਸਾਰੇ ਲਹਿਰਾਂ ਬਹਿਰਾਂ ਹੋਣ ਲੱਗੇ।
ਜਾਣਦਾ। ਤੂੰ ਤੂੰ ਤੇ ਤੇਰੇ ਤੇਰੇ ਕਿੰਨਾ ਦਾ ਸੁੱਖ ਨਹੀਂ ਕਿਸੇ ਨੂੰ ਵੀ।
ਮੈਨੂੰ ਮੈਨੂੰ ਹਰ ਵੇਲੇ ਦਿਨ ਕੱਟ। ਅੱਛਾ ਸੁੱਖ ਮੈਨੂੰ ਆ ਦੇ, ਮੈਨੂੰ ਸੁੱਖ ਦਿੰਦੀ ਕਿਤੇ ਮੈਨੂੰ ਦੋ ਮਿੰਟ ਖਲੋਣ ਨਹੀਂ ਦੇਣਾ, ਕਿਤੇ ਮੈਂ ਬਹਿ ਜਾਵਾਂ ਸਹੀ।
ਉਹ ਬੀਬੀ ਸਾਡੀ ਦਾ ਪੈਰ ਪਿਆ ਤੁਹਾਡੇ ਘਰ ਤੇ ਤੁਹਾਡੀ ਜੂਨ ਸੁਧਰ ਗਈ ਆ,
ਉਹ
ਉਹ ਤੇ
ਤੈਨੂੰ ਮੈਂ
ਆ
ਹਾਂ ਲਾ
ਦੱਸਾਂ।
ਸਾਡੇ ਦੇ ਜੂਨ ਉਹ ਸਾਡੇ ਦਾ ਜੂਨ ਦੀ ਬੁਰਾਲੀ।
ਏਦਾਂ ਹੀ ਸਾਬੀ ਕੇ ਘਰ ਰਹੇ ਪਹਿਲਾਂ,
ਉਹ ਪੰਗਾ ਤੇ
ਹਾਂ, ਸਾਡੇ
ਸਾਬੀ ਕੇ ਘਰ ਰਹੇ ਪਹਿਲਾਂ ਏਦਾਂ ਹੀ।
ਇਹਨੇ ਤੂੰ ਸਾਡੇ ਘਰੇ ਰਹੀ ਕਿੰਨਾ ਚਿਰ, ਤੁਸੀਂ ਵੀ
ਉਹ ਉਹ
ਮੈਂ ਹੁਣ ਮਕਾਨ ਮਕਾਨ ਬਣਾਉਣੇ ਸੀ ਤੇ ਉੱਥੇ
ਮਕਾਨ ਬਣਾਏ।
ਬੀਬੀ ਮਿਹਣਾ ਮਾਰਿਆ ਨੇ ਮਿਹਣਾ, ਕਹਿੰਦਾ ਸਾਡੇ ਘਰ ਰਹੀ ਤੂੰ।
ਆਏ। ਇਹ ਲੈ,
ਦੇ ਲੋ ਬੀਬੀ, ਫੇਰ ਗੱਲ ਕਰਤੀ ਨਾ ਉਹੀ ਇਹਨੇ
ਮੇਰਾ ਮੂੰਹ ਨਹੀਂ ਮਾਰਿਆ ਬੀਬੀ ਨੇ ਤਾਂ। ਉਹ ਮੈਨੂੰ ਤੇ ਪਤਾ ਨਹੀਂ ਬੀਬੀ ਨੇ ਸ਼ੁਰੂ ਕੀਤੀ ਉਧਰ।
ਅਜੇ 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 ਨਹੀਂ, ਇਹਦੇ ਅਜੇ ਬਾਬੇ ਨੇ ਨਹੀਂ ਇਹ ਗੱਲ ਕਹੀ, ਇਹ ਹਰਾਮ
ਇਹਨੇ ਕਿਹਾ ਸੀ ਬੀਬੀ ਦੇ
ਆ ਦੇਖ ਲਾ।
ਉਹ ਮੈਂ ਗਿਆ ਮੈਂ
ਲੋ।
ਉਹ
ਕਿਹਾ ਦੇਣਾ।
ਚੱਲ ਦਫਾ ਹੋ ਜਾ।
ਉਹ ਬੀਬੀ ਨੇ ਕਿਹਾ ਉਧਰ ਨੂੰ ਸੁਣ ਲਾ।
ਆਹੋ, ਉੱਪਰੋਂ ਆ ਬੀਬੀ ਇਹਨੇ ਇਹਨੇ ਜਾਣ ਕੇ ਸੱਦਿਆ ਇਹਨੂੰ।
ਮੇਰਾ
ਤੇ ਕਿੰਨਾ ਹੀ ਤੇਰਾ ਇੱਜ਼ਤ ਮਾਣ ਕਰਦੇ, ਤੂੰ ਹਾਂ ਕਦਰ ਪਾਉਣੀ ਸਾਡੀ ਮੁੜ ਕੇ ਮੁੜ ਕੇ ਕਹਿੰਦੀ ਸੀ।
ਮੈਂ ਮੇਰਾ ਮੇਰਾ ਦਿੱਤਾ ਸਾਡੇ ਘਰ ਸਾਡੇ ਘਰੋਂ ਹੀ ਚੁੱਕ ਕੇ ਲੈ ਆਏ ਮੈਨੂੰ। ਹੈਂ,
ਬੀਬੀ ਨੇ ਕਰਾ ਦੀ ਮੇਰੇ ਨਾਲ ਨਹੀਂ ਚੁੱਕ ਕੇ ਤੇ ਰੱਖਿਆ ਨਹੀਂ, ਤੂੰ ਮੈਨੂੰ ਰੱਖ ਛੇ ਮਹੀਨੇ ਤੇ ਤੂੰ ਮੈਨੂੰ ਰੱਖ।
ਚੁੱਕ ਕੇ ਲਿਆਏ ਕਦੇ ਕਹਿੰਦਾ ਸਾਡੇ ਸਾਡੇ ਘਰ ਰਹੇ, ਤੇਰਾ ਕਿਹੜਾ ਘਰ ਓਏ?
ਆਹ
ਘਰ ਬਣਾਏਗਾ ਤਾਂ ਫੇਰ ਤੇਰਾ ਘਰ ਬਣਨਾ ਕਿਹੜਾ।
ਉਹਨੇ ਵੀ ਵਿਚਾਰੀ ਨੇ ਸੁਣਿਆ ਆ, ਮੈਂ ਵੀ ਸੁਣਿਆ ਹੀ ਆ, ਮੈਨੂੰ
ਆ ਲੈ,
ਸੁਣਿਆ ਹੀ ਕਿਹੜਾ ਦੇਖਿਆ
ਕਿਹੜਾ ਪਤਾ ਹੈ।
ਆਹ ਦੇਖ ਤੂੰ,
ਤੁਹਾਨੂੰ ਦੇਖਿਆ ਨਾ।
ਮਤਲਬ ਮੈਂ ਇਹ ਘਰ 'ਚ ਆਈ ਤੇ ਮੈਂ ਘਰ ਬਣਾਇਆ।
ਹਾਂ, ਜਦੋਂ ਪਿਆਰ ਮਾਤਾ ਨੇ ਇੱਥੇ ਰੱਖੇ ਤੇ ਉਦੋਂ ਤੁਹਾਡਾ ਨਾ ਤਲਾ
ਹਾਂ
ਤੇ ਮੈਂ ਮੈਂ ਕਿੱਥੇ ਗਈ?
ਗਲਾ ਲੱਗ ਗਿਆ। ਤੂੰ ਕਿ- ਤੂੰ ਬਿਹਾਰ ਨਹੀਂ ਉਦੋਂ, ਬਿਹਾਰ ਤੂੰ ਬਿਹਾਰ ਹੀ ਉਦੋਂ ਬਿਹਾਰ।
ਮੇਰੇ ਹੋਣ ਲੱਗੀ ਕੋਈ ਹੋਣ ਚਾਹੇ ਹੈਂ। ਇਹ ਲੈ
ਆਹ ਦੇਖ, ਆਹ ਜ਼ਿਆਦਾ ਬੋਲੇ ਹੁੰਦੇ
ਬੀਬੀ, ਇਹ ਤੈਨੂੰ ਜ਼ਿਆਦਾ ਗੱਲਾਂ ਕਰਦਾ ਸਾਬੀ।
ਬਿਹਾਰ ਚ ਮੈਂ ਉੱਥੇ ਬੈਠੀ ਸੀ, ਮੈਂ ਮੁੜ ਕੇ ਆਈ ਨਹੀਂ ਮੈਂ।
ਉੱਥੇ ਤੇ ਢਾਬੇ।
ਕਾਕੇ ਜੇ ਛੇ ਛੇ ਮਹੀਨੇ ਨਹੀਂ ਆਉਂਦੀ, ਇੰਨੇ ਮੇਰੇ ਕੋਲ ਬਦਲੇ ਲੈਣ, ਮੈਂ ਘਰ ਕਾਹਦੀ ਆ ਗਈ।
ਹਾਂ, ਓਏ ਹੋਏ।
ਨਿੱਕੇ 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 ਨਿਆਣੇ ਨਿੱਕੇ
ਕੋਈ ਲੈ ਲੈ ਬਦਲੇ, ਤੂੰ ਲੈ ਲੈ ਬਦਲੇ।
ਹਾਂ,
ਔਰ ਨਾਲ ਡੰਗਰ ਬੰਨੇ ਮੇਰੇ ਪੱਲੇ,
ਓਏ ਹੋਏ।
ਆ ਦੇਖ ਲੈ, ਓਏ ਇਹਦੇ ਨਿਆਣੇ ਮੈਂ ਪਾਲ ਛੱਡੇ,
ਮੱਝਾਂ ਹੈਂ।
ਬੀਬੀ ਦਾਣਾ ਤੂੰ ਕਰਿਆ ਕਰ ਕਿ ਜਿੱਦਾਂ
ਗੱਲਾਂ ਮਾਰਦੀ ਇੰਨੀਆਂ।
ਬਿਹਾਰ ਰਹੀ ਸਾਰੀ ਉਮਰ
ਹਾਂ ਬਿਹਾਰ ਬਿਹਾਰਣ
ਜਾ ਗਾ
ਭੈਣ ਚੋ।
ਚੌਲ ਖਾਣੀ
ਆਪਣੀ ਕੁੜੀ
ਨਹੀਂ, ਝੂਠ ਨਾ ਇੰਨਾ ਬੋਲਿਆ ਕਰ, ਸੱਚ ਬੋਲਿਆ ਕਰ।
ਕੌਮ।
ਆਪਣੀ ਕੁੜੀ ਬਿਮਾਰ ਕੋ ਤਾਂ ਜਾਣਾ ਹੀ ਹੈ।
ਉਹ ਤੈਨੂੰ ਤੇ ਤੇਰੀ ਰਾਇ ਨਾਲ ਤੈਨੂੰ ਪੁੱਛ ਕੇ ਗਈ ਕਿ ਮੈਂ ਜਾਵਾਂ ਕਿ ਨਾ।
ਫਿਰ ਮੈਂ ਕਹਿ ਸਕਦੀ ਵੀ ਨਾ ਜਾ,
ਨਾ।
ਉਹ
ਮੈਂ ਕਿੱਥੇ ਮੇਰੀ ਜ਼ਰੂਰਤ ਨਹੀਂ।
ਤੇ ਇਹ ਸਾਰੀ ਸਾਰੀ ਗੱਲ ਹੀ ਸੱਚੀ, ਸਾਰੀ ਗੱਲ ਹੀ ਸੱਚੀ ਕਿ ਮੈਂ ਹੀ ਹਾਂ, ਮੈਂ ਹੀ, ਹੋਰ ਕੋਈ ਹੈ ਹੀ ਨਹੀਂ।
ਬੀਬੀ ਕੁੱਲ ਮਿਲਾ ਕੇ ਗੱਲਾਂ ਛੱਡ, ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ, ਪਰ ਪੈਰ ਉਦੋਂ ਦੇ ਲੱਗੇ ਤੁਹਾਡੇ।
ਉਹ ਤੂੰ ਨਾ ਵਿੱਚ ਗੱਲ ਆ, ਦਫਾ ਹੋ ਜਾ, ਤੂੰ ਨਾ ਬੋਲ ਮੇਰੇ
ਹਾਂ ਬੀਬੀ, ਇਹ ਬੜਾ ਬੋਲਦਾ ਨਾ।
ਪਰ
ਉਹਨਾਂ ਦੀ
ਵਿੱਚ।
ਪੈਰ ਤੁਹਾਡੇ ਉਦੋਂ ਦੇ ਲੱਗੇ ਜਦੋਂ ਦੀ ਬੀਬੀ ਆਈ ਆ।
ਉਹ ਤੇਰਾ, ਓਏ ਤੂੰ ਯਾਰ ਸਾਡੀ ਨਾ ਬੀਬੀ ਨੂੰ ਤੰਗ।
ਚੱਲ ਠੀਕ ਹੈ, ਏਦਾਂ ਹੀ ਸਹੀ।
ਹਾਂ,
ਮੈਂ ਤੂੰ ਤੂੰ ਨੀ ਬੀਬੀ ਲਿਆਉਂਦਾ ਪੈਰ ਲਾਉਣ ਨੂੰ। ਦਫਾ ਹੋ ਜਾ, ਲਿਆ ਬੀਬੀ ਤੂੰ ਵੀ ਜਾ ਕੇ।
ਉਹ ਮੇਰੀ ਮਾਂ ਨੇ ਲਾਤੇ ਘਰੇ,
ਕਹਿੰਦਾ ਮੇਰੀ ਮਾਂ ਨੇ ਲਾਤੇ ਘਰੇ।
ਉਹ ਵੀ ਜਦੋਂ ਦੀ ਆਈ
ਉਹ ਘਰੇ ਹੁਣ ਉਹਨਾਂ
ਆਹ ਵੇਖ ਲਾ,
ਆਹੋ,
ਸਾਡਾ
ਤੇ ਮਾਵਾਂ ਹੀ ਲਾਉਂਦੀਆਂ, ਮਤਲਬ ਉਹਨਾਂ ਦਾ ਕੁਛ ਨਹੀਂ
ਹਾਂ ਦੇਖ ਲੈ,
ਉਹ ਦਾਦੀਆਂ ਨੇ ਵੀ ਰੌਲਾ ਪਾਉਣ ਨੂੰ ਬੈਠੀਆਂ ਇੱਥੇ ਹੁਣ ਵੇਲੇ।
ਹੈਂ। ਉਹ ਤੇਰਾ ਭਲਾ, ਆ ਵੇਖ ਲਾ, ਕਹਿੰਦਾ ਸਾਡੀ ਬੁੱਢੀ ਵੀ ਤੇ ਇਹ ਵੀ ਰੋਲਾ ਪਾਉਣ ਲਈ ਘਰ ਬੈਠੀਆਂ,
ਹਿਸਾਬ ਲਾ ਤੂੰ।
ਹੋਰ
ਆਹੋ, ਰੌਲਾ ਹੀ ਪਾਉਂਦੀਆਂ, ਤੈਨੂੰ ਰੌਲਾ ਹੀ ਲੱਗਦਾ।
ਉਹ ਤਾਂ ਵਿਚਾਰੀ ਚਾਹ ਚੱਲ ਬਸੀ ਪਾ ਕੇ ਰੌਲਾ
ਐ ਦੇਖੀ ਨਹੀਂ, ਜੇ ਲਿਆਉਣੀ ਘਰ ਬਾਈ ਤਾਂ ਜੀ ਮੈਂ ਕੀ ਕਰਾਂ, ਮੈਂ ਤੁਹਾਡਾ ਬਿਸਤਰਾ ਕਰ ਦਵਾਂ ਕਿ ਮੈਂ ਤੁਹਾਡਾ ਕਰ ਦਵਾਂ
ਹਾਂ,
ਬਿਸਤਰਾ ਕਰ ਦਵਾਂ।
ਮੈਨੂੰ
ਤੇ ਕਰਨਾ ਨਹੀਂ ਫਿਰ ਕੀ ਹੋਇਆ।
ਆ ਪੋਤਾ ਤੇਰਾ ਕਰਦਾ ਪਿਆ।
ਜਿੱਦਾਂ ਜਿੱਦਾਂ ਬੀਬੀ ਬੀਬੀ ਅੰਮ੍ਰਿਤ ਕਰਦਾ, ਜਿੱਦਾਂ
ਆ ਪੋਤਾ ਕਰਦਾ ਹੀ ਆ,
ਉਹ ਤੇ ਵੀ ਕਿੱਦਾਂ ਸੀਗਾ ਤੇ ਜਿੱਦਾਂ
ਜਿੱਦਾਂ ਅੰਮ੍ਰਿਤ ਕਰਦਾ ਵਾ।
ਆ ਪੋਤਾ ਕਰਦਾ ਹੀ ਆ।
ਚਾਦਰ ਆਉਂਦੇ ਚਾਦਰ ਪਹਿਲਾਂ ਲਾਹ ਕੇ ਸਿੱਟਣੀ, ਹੋਰ ਵਾ।
ਓਏ
ਆਏ,
ਪੰਦਰਾਂ ਕੱਪੜੇ ਇਹਦੇ ਧੋਣ ਨੂੰ ਬਸ, ਜਦੋਂ ਧੋਂਦਿਆਂ
ਉਹ ਤੇਰਾ ਭਲਾ ਹੋ ਜਾ
ਲੈ।
ਧੋਂਦਿਆਂ ਕਹੀ ਜਾਣਾ ਨਹੀਂ ਧੋਣੇ,
ਤੂੰ ਬਾਬਾ ਨਾ, ਜੇ ਮੈਂ ਧੋਨੀ ਤਾਂ ਵੀ ਤੂੰ ਛੱਡਦੀ, ਜੇ ਮੈਂ ਧੋ ਲਵਾਂ ਤਾਂ ਵੀ ਨੀ ਛੱਡਦੀ, ਜੇ ਨਾ ਧੋਵਾਂ ਤਾਂ ਵੀ ਨੀ ਛੱਡਦੀ।
ਜਦੋਂ ਧੋਂਦਿਆਂ ਧੋਂਦਿਆਂ ਕਹਿਣਾ ਨਹੀਂ
ਇਹ ਕਿਸੇ ਛਾਪੇ ਪੂਰੀ ਹੁੰਦੀ ਸਹੀ ਹੈ। ਕਹਿੰਦੀ ਜੋ ਕੁਛ ਮੈਂ ਆ ਉਹ ਸਭ ਮੈਂ ਹੀ ਆ।
ਬੀਬੀ।
ਹੈਗੀ ਆ।
ਇਹ ਤੇ ਗੱਲ ਹੈਗੀ ਆ,
ਇਹਨੇ ਉਹ ਬੀਬੀ ਬੜਾ ਇਹਨੇ ਪਰੇਸ਼ਾਨ ਕੀਤਾ ਸਾਨੂੰ,
ਨਹੀਂ, ਜਦੋਂ ਮੈਂ ਧੋਂਦਿਆਂ ਧੋਂਦਿਆਂ ਕਹਿਣਾ
ਪਰੇਸ਼ਾਨ ਮੈਂ ਤਾਂ ਨਹੀਂ ਹੁੰਦੀ, ਤੁਸੀਂ ਹੁੰਦੇ ਰਹੋ, ਤੁਸੀਂ ਹੁੰਦੇ ਰਹੋ ਪਰੇਸ਼ਾਨ, ਮੈਂ ਕਹਾਂ
ਇਹ ਇਹਨੇ ਕੀਤਾ ਹੀ ਉਹ।
ਨਹੀਂ ਬੀਬੀ, ਸਾਬੀ ਤਾਂ ਪਰੇਸ਼ਾਨ ਆ ਨਾ।
ਮੈਂ ਕੌਣ, ਮੈਂ ਨਹੀਂ ਹੁੰਦੀ ਪਰੇਸ਼ਾਨ।
ਬੀਬੀ, ਇਹ ਬਹੁਤ ਬੋਲਦਾ ਤੈਨੂੰ,
ਹੂੰ ਇਹ ਤਾਂ
ਆਹ ਹਰਾਮ ਦੇ ਵਿੱਚ ਤੂੰ ਇਹ ਤੀਲੀ ਲਾ ਦਿਆ ਮਾਰਦਾ, ਉਹ
ਲਾ ਦਿੰਦਾ ਵਾ।
ਇਹ ਵੀ ਇਹ ਵੀ ਇਹਦਾ ਹੀ ਆ।
ਤੀਲੀ ਤੇ ਇਹੋ ਜਿਹੀ ਤੀਲੀ ਲਾਉਂਦਾ ਬੁੱਝਦੀ ਨਹੀਂ ਕਿਤੇ
ਕੋਈ
ਆਪ ਏਦਾਂ ਹੀ ਆ
ਵੀ।
ਨਹੀਂ।
ਸਭ ਤੋਂ ਵੱਡੀ ਤੀਲ ਆ ਸਾਡੇ ਘਰ 'ਚ ਬੈਠੀ।
ਦਾਦੀ ਪੋਤੇ। ਨਹੀਂ, ਤੂੰ ਤੇਰਾ ਦਾਦੀ ਪੋਤੇ ਦਾ ਬੜਾ ਪਿਆਰ ਤੇ ਮੇਰਾ ਪੋਤਾ ਮੈਨੂੰ ਨਹੀਂ ਕਹਿ ਸਕਦਾ।
ਸਾਡਾ ਨਹੀਂ ਹੋ ਸਕਦਾ।
ਆ ਵੇਖ ਲਾ।
ਹਾਂ ਦੇਖ ਲੈ ਪੋਤਾ, ਤਾਂ ਤੂੰ ਨਹੀਂ, ਮੈਂ ਤਾਂ ਪੋਤਾ ਮੇਰੇ ਤੂੰ ਕੁਆਰਾ ਕੋ
ਬੀਬੀ ਜਦੋਂ ਦਾ ਮਰਜ਼ੀ ਵੀ ਹੈ ਨਾ, ਜਦੋਂ ਬੀਬੀ ਆਈ ਆ ਉਦੋਂ ਹੀ ਘਰ ਬਣਿਆ ਵਧੀਆ, ਪਹਿਲੇ ਤੂੰ ਤੇ ਐਵੇਂ ਹੀ।
ਆ ਉਧਰੋਂ ਸੁਣ ਮੇਰੇ ਪੋਤੇ ਦੀ ਗੱਲ।
ਰੱਖਿਆ ਨਹੀਂ, ਤੂੰ ਕੋ ਕੁਆਰਾ ਰੱਖਿਆ ਏ ਹੈਂ?
ਉਹ ਪਰ ਆਪਾਂ ਜਦੋਂ ਉਮਰ ਹੋ ਗਈ ਕਰਾ ਲਾਂਗੇ ਵਿਆਹ।
ਇਹ ਇਹ ਲੋਕਾਂ ਦੀਆਂ ਕੁੜੀਆਂ ਤੁਰਿਆ, ਕੁੜੀਆਂ ਮਗਰ ਤੁਰਿਆ ਫਿਰਦਾ।
ਆ ਕੁੜੀਆਂ ਮਗਰ ਤੁਰਦੀਆਂ, ਇਹਦੇ ਇਹਨੂੰ ਨੀ ਲੋੜ ਤੁਰਨ ਦੀ।
ਸ਼ਰਮ ਨਹੀਂ ਆਉਂਦੀ ਤੈਨੂੰ?
ਬੀਬੀ ਉਹਨੂੰ ਅ, ਬੀਬੀ
ਹੈਲੋ, ਪੁੱਛ ਮੇਰੀ ਬੀਬੀ ਨੂੰ।
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ?
ਪੁੱਠੀਆਂ ਸਲਾਹਾਂ ਦਿੰਦੀ ਵੀ ਕੋਈ ਨਹੀਂ ਮੈਂ ਕਰਾ ਦਾਂਗੀ ਤੇਰਾ ਵਿਆਹ।
ਕੁੜੀਆਂ ਕੁੜੀਆਂ ਤਾਂ ਮੈਂ ਗਲੋਂ ਲਾਈਆਂ, ਕੁੜੀਆਂ ਤੇ ਇਹਦੇ ਮਗਰ ਫਿਰਦੀਆਂ ਆ।
ਹਾਂ, ਉਹ ਛੱਡਦੀਆਂ ਨਹੀਂ
ਹੂੰ
ਹਾਂ।
ਆ ਬੱਲਾ ਆ ਮੂੰਹ ਨੂੰ
ਉਹ
ਕੀ ਗੱਲ ਕਰਨੀ?
ਆ
ਹੈਂ? ਕੀ ਹੀਰੇ ਵਰਗਾ ਪੋਤਾ ਮੇਰਾ।
ਹਾਂ, ਮੈਂ ਹੀਰੇ ਵ-
ਹੀਰੇ ਵਰਗਾ ਇੱਥੇ ਹੀਰਾ ਦੇਖ ਲੈ।
ਕੁੜੀਆਂ ਦਾ ਘਾਟਾ।
ਨਾ ਮੇਰਾ ਮੇਰਾ ਮੈਂ ਪੋਤਾ ਵਿਆਹ ਕੇ ਨਿਆਣਿਆਂ ਬਣਾ ਕੇ ਤੇਰਾ ਪੋਤਾ ਕੋ ਤੁਰਿਆ ਫਿਰਦਾ ਏਦਾਂ ਛੜਾ ਪਛੜਾ ਛੜਾ ਪਛੜਾ ਤੋਂ ਲੋਕਾਂ ਦੀ ਘਰੀ ਜਾਂਦਾ।
ਉਹ ਵੀ ਮੈਂ ਹੀ ਵਿਆਹਣਾ ਬੇਬੇ ਦੇ ਕਰਕੇ।
ਚੱਲ।
ਕਿਉਂ ਆ ਵਿਆਹ ਕੀਤਾ ਉਹਨਾਂ ਠਾਰਵਾਂ ਨੂੰ ਪਤਾ ਲੱਗੂਗਾ ਦੁਨੀਆ ਨੂੰ ਵਿਆਹ ਕੀਤਾ ਪੋਤੇ
ਕਹਿੰਦੇ
ਵਿਆਹ ਕੀਤਾ ਵਾ, ਸਿਆਣੀਆਂ ਨੇ ਤੇਰੇ ਲਗਾ
ਦਾ।
ਵਿਆਹ ਕੀਤਾ, ਦੇਖਾਂਗੇ ਤੇਰਾ ਵਿਆਹ।
ਫੁਕਰੀਆਂ ਨਹੀਂ ਮਾਰਦੀਆਂ। ਵੇਖ ਵੇਖੀ ਤੂੰ ਭਲਾ।
ਵੇਖੀ ਚੱਲ ਗਿਆ ਫਿਰ। ਹਾਂ,
ਕਹਿੰਦਾ
ਉਹ ਕੁੜੀ ਦੇਗਾ ਪਈ ਤਾਂ ਹੀ ਹੈ।
ਕੁੜੀਆਂ ਤੇ ਸੌ ਮਗਰ ਫਿਰਦੀਆਂ, ਆਪਾਂ ਨਹੀਂ ਕਰਦੇ।
ਕੁੜੀਆਂ ਬਥੇਰੀਆਂ ਵਾ।
ਤੂੰ ਦੱਸ ਤਾਂ, ਸੌ ਛੱਡ ਕੇ ਇੱਕੋ ਹੀ ਲਿਆ।
ਹਾਂ, ਠੀਕ ਆ ਬੀਬੀ, ਇੱਕੋ ਹੀ ਲਿਆ, ਇੱਕੋ
ਕੋਈ ਨਹੀਂ, ਉਹ ਵੀ ਤੈਨੂੰ ਦੱਸ ਦਾਂਗੇ।
ਉਹ ਵੀ ਦੱਸ ਦਾਂਗੇ
ਹੀ।
ਕੋਈ ਲਿਆ ਕੇ ਦੱਸ ਤੂੰ ਮੈਨੂੰ।
ਬੀਬੀ, ਅਜੇ ਆਪਾਂ ਸੈਪਰੇਟ ਰੱਖਣਾ ਕੰਮ, ਦੱਸਣਾ ਨਹੀਂ।
ਕੁੜੀਆਂ ਤੇ ਦਰਖਤਾਂ ਨਾਲ ਨਹੀਂ ਲੱਗੀਆਂ ਲੋਕਾਂ ਦੀਆਂ ਕੁੜੀਆਂ।
ਉਹ ਤੈਨੂੰ ਪਤਾ ਨਾਲੇ ਚੁਗਲਖੋਰ ਬੜੀ ਇਹਨੇ ਤੇ ਹੁਣੇ ਰੋਲਾ ਪਾ ਦੇਣਾ ਸਾਰੇ ਪਿੰਡ 'ਚ।
ਨਹੀਂ ਨਹੀਂ ਨਹੀਂ, ਕੁੜੀਆਂ ਦਰਖਤਾਂ ਨਾਲ ਨਹੀਂ ਲੱਗੀਆਂ।
ਉਹ ਤੇਰਾ ਭਲਾ ਹੋਏ। ਕਹਿੰਦਾ
ਉਹ ਆਹੀ ਤੈਨੂੰ ਤਾਂ ਨਹੀਂ ਦੱਸਦੇ, ਤੂੰ ਚੁਗਲਖੋਰ ਹੈਗੀ, ਤੂੰ ਤੇ ਹੁਣੇ ਘਰਾਂ 'ਚ
ਇਹ ਇਹਨੇ ਬੋਲਣਾ।
ਹਾਂ, ਉਹ ਚੁਗਲਖੋਰ, ਚੱਲ ਮੇਰੀ ਚੁਗਲੀਆਂ ਤੋਂ ਰਹਿਣ ਦੇ।
ਰੋਲਾ ਪਾ ਦੇਣਾ।
ਹੈ ਤੇਰੀਆਂ ਚੁਗਲੀਆਂ ਹਰਾਮ ਦੇ ਖਰੇ ਕੀ ਕਰਦੇ ਆ।
ਉਹ ਨਹੀਂ, ਆਪਾਂ ਰਿਸ਼ਤਾ ਤੇ ਕਰ ਲਿਆ, ਸਾਰਾ ਕੁਝ ਕਰ ਲਿਆ, ਪਰ ਦੱਸਣਾ ਨਹੀਂ।
ਦੇਖ ਲਾ,
ਜਿੱਦਣ ਦੱਸ ਦਿੱਤਾ ਉਦੋਂ ਨਹੀਂ ਸਿਰੇ ਚੜਨਾ।
ਜਦੋਂ ਦੱਸਦਾ ਜਦੋਂ ਇਹਦੇ ਕੰਨੀ ਗੱਲ ਪੈ ਗਈ
ਆ ਲੈ।
ਨਾ,
ਤਾਂ ਉਹ ਖਤਮ, ਉਦੋਂ ਨਾਲ ਹੀ ਤਲਾਕ।
ਨਾ ਤੇਰੇ ਨਾਲ ਉਹਦੇ ਕੋਈ ਚੁਗਲਖੋਰ ਜ਼ਿਆਦੇ ਆ।
ਮੈਂ ਤੇ ਜੋੜਦੀ ਆ, ਤੋੜਦੀ ਥੋੜੀ ਆ।
ਹਾਂ, ਤੇਰੇ
ਆਹ ਤਾਂ
ਜੋ
ਲੇਖਾ।
ਮੈਂ ਮੈਂ ਕਿੰਨੇ ਕੁ ਤੋੜੇ ਆ?
ਕਿਸੇ ਦਾ ਸਿਰੇ ਚੜ੍ਹ ਨਹੀਂ ਦਿੱਤਾ, ਜਿੱਥੇ ਪਤਾ ਲੱਗ ਗਿਆ ਕਿਸੇ ਨੂੰ
ਨਾ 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 ਨਾ, ਮੈਂ ਸਿਰੇ ਨਹੀਂ ਚੜ੍ਹਨਾ।
ਓਏ ਹੋਏ, ਜਿੱਥੇ ਬੀਬੀ ਨੂੰ ਪਤਾ ਲੱਗ ਗਿਆ ਨੇ ਪੁੱਛ ਕੇ
ਮੈਂ
ਉਹ ਨਹੀਂ ਸਿਰੇ ਚੜਨਾ।
ਭਾਨੀ ਮਾਰੀ ਪੁੱਛ ਕੇ।
ਮੈਂ ਹੈ ਹੀ ਏਦਾਂ ਦੀ ਸੀਗੀ, ਮੈਂ ਸੇ- ਤੇਰਾ ਕਿੱਦਾਂ ਸਿਰੇ ਚੜ ਗਿਆ?
ਉਹ ਤੇ ਗੁਰਦੀਪ ਸਿੰਘ ਨੇ ਚੜਾ ਲਿਆ, ਉਹ ਵੀ ਨਹੀਂ ਲਿਆਉਣ ਨਹੀਂ।
ਉਹ ਗੁਰਦੀਪ ਨੇ ਚੜਾ ਲਿਆ, ਇਹਦਾ ਕੋਈ ਕਸੂਰ।
ਆ ਦੀਪੇ ਨੇ
ਇਹ ਤੇ ਕਿੰਨੀ ਵਾਰ
ਉਹ ਤੇ
ਮੈਂ ਕਿ
ਗਿਆ ਸੀ।
ਲਵ ਮੈਰਿਜ ਸੀਗੀ ਇਹਨਾਂ ਦੀ।
ਮੈਂ ਵੀ ਮੈਂ ਵੀ ਵਿੱਚੇ ਸੀ, ਮੈਂ ਕਿੱਥੇ ਗਈ?
ਜੇ ਇਹਨੂੰ ਦੱਸ ਦਿੰਦੇ ਨਾ ਬੇਬੇ ਨੂੰ, ਫੇਰ ਇਹ ਰਿਸ਼ਤਾ ਸਿਰੇ ਨਹੀਂ ਚੜ੍ਹ।
ਆ ਫੇਰ ਦੀ ਆਉਣੀ ਨਹੀਂ।
ਇਹ ਤਾਂ ਉਦਾਂ ਹੀ ਪਤਾ ਲੱਗਾ ਜਿੱਦਣ ਵਿਆਹ ਜਾਣਾ। ਕਹਿੰਦਾ ਬੀਬੀ ਓਏ,
ਜਦੋਂ ਵਿਆਹ ਪਤਾ।
ਫੇਰ ਕਿੱਥੇ ਆਉਣੀ?
ਇਹ
ਹੈਂ, ਤੂੰ ਕੀ ਸਾਲਾ ਦੇਖਦਾ ਹੈ?
ਜਿੱਦਣ ਮੇਰੀ ਗੱਲ, ਜਿੱਦਣ ਵਿਆਹ ਉਹ ਅਮਰਤ, ਜਿੱਦਣ ਵਿਆਹੁਣ ਜਾਣਾ ਸੀ ਉਦਣ ਡੈਡੀ ਤੇਰੇ ਨੇ ਦੱਸਿਆ ਜੇ ਪਹਿਲਾਂ ਉਹ ਮੈਨੂੰ ਆਪ ਦੱਸਿਆ, ਕਹਿੰਦਾ ਦੱਸ
ਮੇਰੀ ਬੀਬੀ ਨੂੰ ਤਾਂ ਨਹੀਂ ਕਹਿਣਾ ਹੂਰ ਪਰੀ, ਉਹ ਹੂਰ ਪਰੀ ਆ।
ਐ, ਬੱਲੇ ਬੱਲੇ, ਇਹ ਪਰੀ
ਦੱਸ ਦਿੰਦਾ ਰਿਸ਼ਤਾ ਸਿਰੇ ਨਹੀਂ।
ਓਏ ਹੋਏ, ਓਏ ਉਹ ਤੇ ਪਰੀ ਨਹੀਂ ਹੋਣੀ, ਉਹ ਤਾਂ ਉਹਨਾਂ ਦੀ ਲਵ ਮੈਰਿਜ।
ਉਹਨੇ ਪਰੀ ਦਾ ਦੱਸਿਆ, ਪਰੀ ਆਉਣੀ ਅੱਜ,
ਤੈਨੂੰ ਕੌਣ ਪੁੱਛਦਾ ਸੀ?
ਪਰੀ ਆਉਣੀ ਹੈ।
ਹਾਂ,
ਤੂੰ ਵਿੱਚ ਉਦਾਂ ਹੀ ਖਾਮਖਾ।
ਬੱਲੇ ਬੱਲੇ, ਉਹਨੇ ਗੁਰਦੀਪ ਨੇ ਦੱਸਿਆ ਪਿਆ ਸਾਡੇ ਘਰ ਪਰੀ ਆਉਣੀ ਹੈ।
ਆਹੋ, ਤੇ ਫਿਰ ਪਰੀ ਆ, ਪਰੀ ਆ ਤੇ ਪਰੀਆਂ ਕੀ, ਪਰੀਆਂ ਨੂੰ ਫੰਖ
ਨਹੀਂ, ਅਸੀਂ ਕੌਣ ਆ?
ਤੁਸੀਂ ਸਲੇਡੇ
ਲੱਗੇ ਨੇ, ਫੰਖ ਨਹੀਂ ਲੱਗੇ।
ਆ- ਅਸੀਂ ਤੇਰੇ ਤੋਂ ਮਾੜੇ ਆ?
ਬੀਬੀ, ਤੁਸੀਂ ਕਹਿੰਦੀ ਅਸੀਂ ਕੌਣ, ਤੁਸੀਂ ਸਲੇਡੇ ਬਾਹਰਲੀਆਂ ਸ਼ੈਵਾਂ ਤੁਸੀਂ,
ਤੁਸੀਂ ਤੇ ਆਮ ਤੇਰੇ ਬਾਹਰ ਬਾਹਰ ਦੇ ਬਾਹਰ
ਨਹੀਂ, ਅਸੀਂ ਮਾੜੇ ਆ?
ਬਾਹਰਲੀ ਸ਼ੈ ਤੂੰ ਤੁਸੀਂ ਓਪਰੀ।
ਬਾਹਰ ਦਾ ਭੂਤ ਪ੍ਰੇਤ
ਬਾਹਰਲੀ ਸ਼ੈ ਸਾਡੇ ਵਰਗਾ ਹੈ ਨਹੀਂ ਕੋਈ ਵੀ, ਕੋਈ ਸਾਡੇ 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 ਵਰਗਾ ਨਹੀਂ ਕੋਈ ਜੰਮ ਸਕਦਾ।
ਸਲੇਡਾ ਸਲੇਡਾ ਸਲੇਡਾ।
ਆਹ ਹਾਈ ਸਿਫਤਾ ਆ, ਮੈਂ ਨਹੀਂ ਜੰਮ
ਹਾਂਜੀ, ਮੇਰਾ
ਮੈਂ
ਸਕਦੀ।
ਮੇਰਾ ਘਰ ਘਰ ਪੁੱਛ ਕੇ ਆ ਪਹਿਲਾਂ ਵੀ ਬੁੱਢੀ
ਆਹੋ
ਸਾਰੇ ਕਹਿੰਦੇ ਚੁਗਲਖੋਰ ਆ ਇੱਕ ਨੰਬਰ ਦੀ, ਅਮਰਤ ਦੀ ਦਾਦੀ ਇੱਕ ਨੰਬਰ
ਕਿੱਦਾਂ ਦੀ ਹੈ। ਆ
ਆ ਲੈ,
ਦੀ ਚੁਗਲਖੋਰ ਆ।
ਮੈਂ ਕਿਹਾ ਪਹਿਲਾਂ ਪੁੱਛ ਕੇ ਤਾਂ ਆਵੇ ਬੁੱਢੀ ਕਿੱਦਾਂ ਦੀ ਹੈ।
ਪੁੱਛ ਕੇ ਤੇ ਆਇਆ ਵਾ।
ਕਹਿ ਆਪਣੀ ਦਾਦੀ ਦਾ ਪਤਾ।
ਪੁੱਛਿਆ ਤੇ ਤਾਂ ਹੀ ਗਿਆ।
ਆ ਇਹ ਉਹ ਲੜਾਈ ਲੈਂਦੀ ਸੀ ਬਟਾ ਸੁੱਟ ਕੇ।
ਵੱਟਾ ਸਿੱਟ।
ਉਹ ਉਹਨੇ ਭਰਾਵਾ ਇੰਨਾ ਲੜਨਾ, ਮੈਂ ਕਹਿਣਾ ਤੇ ਮੇਰੇ ਤੋਂ ਬੋਲਿਆ ਨਾ ਕਰ।
ਵੇਖ ਲੈ ਕਾਕੀ, ਇੱਕ ਗੱਲ ਦੱਸਾਂ ਤੁਹਾਨੂੰ, ਉਹ ਵਿਚਾਰੀ ਇੰਨੀ ਚੰਗੀ ਨਾ, ਚਾਚੀ ਚਾਚੀ ਕਰਦੀ ਦਾ ਮੂੰਹ ਸੁੱਕਦਾ, ਪਰ ਇਹ ਕਿਸੇ ਨੂੰ
ਹਾਂ,
ਇਹ ਇਹ ਨਹੀਂ ਪੱਲੇ
ਜਾਣਦੀ ਨਹੀਂ, ਇਹ
ਵੇਖ ਲੈ,
ਪਾਉਂਦੀ ਉਹਨੂੰ,
ਨਹੀਂ ਕਿਸੇ ਨੂੰ ਜਾਣਦੀ।
ਵੇਖ ਲੈ, ਕਿਉਂ ਮੇਰਾ ਉਹਦੇ ਨਾਲ ਬੜਾ ਪਿਆਰ ਸੀ
ਉਹ ਤਾਈਆਂ ਫਿਰ ਡਾਂਗ ਫੇਰਦੀ।
ਆਹ
ਬਹੁਤ।
ਪਤਾ ਤਾਂ ਹੀ ਗਿਆ ਵੀ ਪੱਟਾ ਸਿੱਟ ਕੇ ਆਉਣਾ ਇਹਨੇ।
ਨਹੀਂ ਨਹੀਂ, ਮੈਂ ਤਾਂ ਉਹਦਾ ਕਹਿਣ ਨਹੀਂ ਆ, ਪਰ ਮੈਂ ਕਿਹਾ ਉਹਦੇ ਨਾਲ ਲੜਨਾ।
ਉਦਾਂ ਤੋਂ ਆਹ
ਆ ਵੇਖ ਲਾ, ਆਹ ਸਾਰੀ ਚੂਲ ਲਾਉਂਦੀ ਆ।
ਇਹ ਦੇਖ ਲੈ, ਇਹ ਇਹ ਕਿੱਦਾਂ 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 ਲਾਉਂਦੀ ਤੀਲੀ, ਵਾਲ ਵਾਲ ਕੇ ਲਾਉਂਦੀ,
ਦੇਖ ਲਾ, ਦੇਖ ਲਾ, ਗੱਲ ਕਿਹੜੀ ਕਰਦੀ ਜਿਹੜੀ ਰਹੇ ਰੱਬ ਦਾ ਨਾਂ।
ਐ ਲੱਗਦਾ ਨੂੰ ਨਾ ਫੂਕ ਕੇ ਰੱਖ ਦਿੰਦੀ ਆ।
ਜਿਹੜਾ ਹੈ ਹੀ ਸੜਿਆ ਬੰਦਾ ਉਹਨੂੰ ਫੂਕਣਾ ਜ਼ਰੂਰ।
ਆ ਸਇਓ ਤੇਰਾ।
ਜਿਹੜਾ ਸੜ
ਮੈਂ ਦੇਖਾ ਚੰਗੀ, ਮੈਂ ਸੜੀ ਐ ਚੰਗੀ, ਦੇਖ ਲੈ।
ਜ- ਜਿਹੜਾ ਜਿਹੜਾ ਬੰਦਾ
ਜੇ ਮੈਂ ਹੀਰਿਆਂ ਵਰਗੇ ਪੁੱਤ ਜੰਮੇ, ਮੈਂ ਤੇਰੇ ਨਾਲੋਂ ਘੱਟ ਕੀਤੇ?
ਸੜਿਆਂ ਨੂੰ ਸਾੜ ਕੇ ਰੱਖ ਦੇਣਾ। ਜਿਹੜਾ ਬੰਦਾ ਹੈ ਹੀ ਸੜਿਆ, ਘਾਹ ਫੂਕ ਨੂੰ ਅੱਗ ਲਾਓ ਸੜ ਜਾਂਦਾ ਨਾ, ਉਹਨੂੰ ਅੱਗ ਕਿੱਥੋਂ
ਐ ਬੱਲੇ ਬੱਲੇ ਬੱਲੇ, ਮੈਂ ਮੈਂ ਮੇਰੇ ਪੁੱਤ ਹੀਰਿਆਂ ਵਰਗਾ ਮੈਂ ਪੜ੍ਹਾਏ,
ਆ ਲੱਗੇ ਉਹਨੂੰ ਲੋੜ ਹੀ ਨਹੀਂ, ਉਹ ਅੱਗੇ ਸੜਿਆ ਰਾਉਂਡ ਅਪ ਕੀਤੀ ਇਹਨੇ।
ਵੇਲ ਆਹੋ ਦੇ ਤਾਂ ਸਹੀ।
ਨੌਕਰੀਆਂ ਤੇ ਲਵਾਏ, ਸਭ ਕੁਝ ਕੀਤਾ, ਕੋਠੀਆਂ ਪਾਈਆਂ, ਤੇਰੇ
ਹਾਂ,
ਤੇ ਬੀਬੀ ਨੇ ਵੀ ਮੁੰਡੇ ਜੰਮੇ ਬਾਰਾਂ ਚ ਘਲਾਏ, ਇਹਨਾਂ ਨੂੰ ਵੀ ਨੌਕਰੀਆਂ ਲਵਾਏ, ਇਹਨਾਂ ਦੀ ਨੀਤ
ਤੇਰੇ ਪੁੱਤਾਂ ਨੇ ਕੀਤਾ।
ਬਾਬਾ ਮੈਂ ਮੈਂ
ਨਹੀਂ ਕਰਨ ਦੀ, ਉਹ ਗੱਲ ਵੱਖਰੀ।
ਬਾਹਰੋਂ ਬਾਹਰੋਂ ਦੇ ਪੇ ਨਿਕਲ ਆਏ, ਨਿਕਲ ਆਏ।
ਅੱਛਾ, ਉਹ ਸਾਰਾ ਕੁਝ ਪਿਓ ਕਰਦਾ ਨੇ, ਕੁੱਖ ਨਹੀਂ ਕੀਤਾ।
ਨਾ, ਇਹ ਤੇ ਮੈਂ ਤਾਂ ਉਦਾਂ ਹੀ
ਤੇ ਪਿਓ ਨੂੰ ਕਹਿੰਦਾ ਤੂੰ ਚੱਲ ਲੈਂਦਾ ਮੁੰਡੇ।
ਇਹ ਚੱਲ ਤੂੰ ਵੀ ਵਿੱਚ ਆਈ ਆਂ, ਤੂੰ ਵੀ ਵਿੱਚ ਆਈ ਆਂ।
ਕਹਿ ਕੇ ਦੇਖ ਲਾ ਵੀ ਨਹੀਂ ਤੂੰ ਬੈਠੀ, ਕਹਿ ਕੇ ਦੇਖ ਲੈ।
ਕਹਿੰਦਾ, ਕਹਿੰਦੀ ਕਹਿ ਕੇ ਦੇਖ ਲਾ।
ਕਿਹਾ ਕਿ ਕੀ ਦੇਖਣਾ ਤੈਨੂੰ? ਮੈਨੂੰ ਡਰ ਗਿਆ ਤੇਰਾ।
ਮੈਂ ਕੀਤਾ ਜੋ ਕੀਤਾ।
ਮੈਂ ਨਹੀਂ ਡਰਦੀ ਡਰਦੀ ਕਿਸੇ ਤੋਂ।
ਬੀਬੀ ਦੇਖੀ, ਕਹਿੰਦੀ ਮੁੰਡੇ ਬਾਹਰ ਘਲਾਏ ਤੇ ਉਹ ਮੇਰੇ ਮੁੰਡੇ ਨੇ ਘਲਾਏ, ਤੂੰ ਕੁੱਖ ਵੀ ਨਹੀਂ ਕੀਤਾ।
ਨਹੀਂ, ਮੁੰਡਿਆਂ ਨੂੰ ਪੜਾਇਆ ਕਿੰਨੇ
ਨਹੀਂ, ਮੈਨੂੰ ਡਰ ਡਰ ਹੈ ਨਹੀਂ ਕਿਸੇ ਤੋਂ।
ਬੀਬੀ, ਇਹਨੂੰ ਚੁੱਪ ਕਰਾ ਲਾ।
ਸੀ?
ਬੀਬੀ, ਇਹ ਬੜਾ ਵੀ ਟਾਈਟ ਲੈਂਦਾ ਵਾ।
ਯਾਰ, ਜਿਹੜੀ ਗੱਲ ਸੱਚੀ ਸੱਚੀ ਤੇ ਬੋਲਣਾ।
ਇਹ ਚੋ- ਜਿਹੜਾ ਚੁ- ਜਿਹੜਾ ਚੁਗਲਖੋਰ ਬੰਦਾ ਵਾ, ਉਹ ਚੁੱਪ ਨਹੀਂ ਕਰ ਸਕਦਾ,
ਨਹੀਂ,
ਸਾਬੀ ਚੁਗਲਖੋਰ।
ਉਹਦੀ ਜੀਭ ਨਹੀਂ ਰਹਿੰਦੀ ਬਸ।
ਮੁੰਡਿਆਂ ਨੂੰ ਪੜਾਇਆ ਕਿੰਨੇ?
ਉਹਦੀ ਜੀਭ ਉੱਪਰ ਤੁਰਨ ਤੁਰਨ ਕਰਦੀ ਰਹਿੰਦੀ ਸਾਰੀ।
ਹਾਂ।
ਉਹ ਨਹੀਂ ਬੰਦੇ, ਉਹ ਬੰਦਾ ਨਹੀਂ ਚੁੱਪ ਕਰ ਸਕਦਾ।
ਹੈ ਰਾਮ ਜਦਾ ਨਹੀਂ
ਇਹ ਇਹ ਇੱਕੋ ਹੀ, ਇਹ ਦਾਦੀ ਪੋਤਾ ਇੱਕੋ ਹੀ ਆ।
ਇਹ ਬੀਬੀ ਵਾਕਈ ਨੀ ਚੁੱਪ ਕਰਦਾ।
ਜੋ ਕੀਤਾ ਵਾ ਉਹਨਾਂ ਨੇ ਕੀਤਾ ਵਾ, ਤੂੰ ਆਪਣੇ ਮੁੰਡੇ, ਇਹਨੇ ਆਪਣੇ ਆਪਣੇ ਮੁੰਡੇ ਸੈੱਟ ਕੀਤਾ ਈ।
ਚੱਲ ਮੈਂ ਤੂੰ ਦੱਸ, ਤੂੰ ਵਿਚੋਲਿਆ, ਤੂੰ ਵੀ ਤੂੰ ਕੀ ਕੀਤਾ?
ਤੂੰ ਮੇਰੇ ਬੀਬੀ ਨੂੰ ਕੋਈ ਕਹਿਣਾ, ਜਦੋਂ ਉਹਨੇ ਮਾੜੀ ਗੱਲ ਕਹੀ ਮੈਂ ਉਹਦੇ ਹੱਕ 'ਚ ਬੋਲਣਾ ਹੀ ਬੋਲਣਾ।
ਨਹੀਂ ਨਹੀਂ, ਮੈਂ ਬੀਬੀ ਨੂੰ ਚੁਗਲ ਨਹੀਂ, ਮੈਂ ਕਿ ਮੈਂ ਤਾਂ ਉੱਦਾਂ ਕਿਹਾ ਦੂਜੇ ਨੂੰ ਹੁਣ ਲੜਨਾ, ਹੁਣ ਨੂੰਹ ਲੜ ਕੇ ਆਈ
ਦੇਖਿਆ ਹੋ ਨਾ ਠੰਡੀ, ਏਦਾਂ ਠੰਡੀ
ਲਾ
ਤੇ ਉਹ ਉਹਨੂੰ ਵਗਾਂ ਪੈਂਦੀਆਂ ਆਈਆਂ।
ਕਰਦਾ ਵਾ।
ਕਿਆ ਆ ਆ ਜਵਾਬ ਨਹੀਂ ਦੇਣਾ।
ਮੇਰੀ ਹੁਣ ਲੜੇ ਤਾਂ ਮੈਂ ਮੈਂ ਨੀ ਜਵਾਬ ਦੇਣਾ ਇਹਨੂੰ। ਹੈਂ?
ਨਹੀਂ।
ਕਿੱਦਾਂ ਬਹਿ ਗਈ ਆ ਸੱਜ ਧੱਜ ਕੇ, ਵੇ ਤਾਂ ਸਹੀ।
ਆਹੋ, ਅੱਛਾ, ਮੇਰੀ ਇੱਕ ਗੱਲ ਸੁਣ, ਜਿੱਦਾਂ ਹੁਣ ਸਾਰੇ ਗੱਲ ਕਰਨੀ ਆਪਾਂ ਸਹਿ ਸੁਭਾਅ ਨਾਲ ਗੱਲ ਕਰਨੀ ਐ ਐ
ਹਾਂ ਆ
ਦੇ ਡਾਂਸ ਪੂਰਾ
ਐਦਾਂ ਕਿੱਦਾਂ ਡਾਂਸ ਕਰ ਕਰਕੇ ਗੱਲ ਹੁੰਦੀ ਬੰਦਾ
ਆ
ਦੇਖਾ ਡਾਂਸ।
ਕਰਦੀ ਏ।
ਡਾਂਸ,
ਇਹ ਮਲਕਾ ਸ਼ਰਾਫਤ ਆਏ।
ਮੈਂ ਮੈਂ ਡਾਂਸ ਕਰਦੀ, ਇਹ ਨੀ ਡਾਂਸ ਕਰਦੀ।
ਉਹ ਤੇਰਾ ਭਲਾ ਆ, ਡਾਂਸ ਕਰਦੀ ਕਹਿੰਦਾ।
ਬੰਦਾ ਬਹਿ ਕੇ ਆਰਾਮ ਨਾਲ ਗੱਲ ਕਰਦਾ,
ਆਰਾਮ ਦੇ ਦੇ ਕਿੱਦਾਂ ਚਕਾਉਂਦੀ ਤੈਨੂੰ ਮੈਂ।
ਤਾਂ ਮੈਂ ਕਿੱਦਾਂ ਬੈਠੀ ਆ ਤੇ ਮੈਂ ਕਿਹੜਾ ਸ- ਮੈਂ ਮੈਂ ਉੱਠ ਕੇ ਕਿੱਦਾਂ ਪਾਉਣ ਡਈ ਨੂੰ?
ਚੌਂਕੜਾ ਮਾਰ ਕੇ
ਹਾਂ,
ਆ ਕਿੱਦਾਂ ਪੈਣ
ਪੂਰੀ ਏਦਾਂ ਏਦਾਂ ਪੂਰੀ ਫਿੰਡ ਚੱਕਦੀ ਖੜੱਪੇ ਸਾਬਲੇ ਖਾ,
ਇਹ ਨੱਚਿਆ, ਮੈਂ ਨੱਚਣ ਡਈ ਉੱਠ।
ਉਹ ਫਿੰਡ ਚੱਕਦੀ ਖੜੱਪੇ ਸੱਪ ਲੇਖਾ ਕਹਿੰਦਾ।
ਏਦਾਂ ਕਰਦੀ ਤਾਂ।
ਆ ਬੀਬੀ, ਤੈਨੂੰ ਦੇਖ ਕਿੱਦਾਂ ਕਹਿਣ ਲਿਆ।
ਉਹ ਸ਼ਰਮ ਕਰ ਓਏ ਸ਼-
ਓਏ, ਇਹਨੂੰ ਬੜਾ, ਇਹਦੀ ਕੀ ਗੱਲ ਕਰਦੀ, ਇਹਦੀ ਗੱਲ ਕੀ ਜਾਣਦੇ ਤੁਸੀਂ? ਆਖਰ ਇਹ ਇਹੋ ਜਿਹੇ ਬੰਦੇ ਨੂੰ ਕੀ ਜਾਣਦੇ ਹੋ?
ਆਹੋ, ਉਹ ਦਫਾ।
ਮੈਂ ਇਹੋ ਜਿਹੇ ਨੂੰ ਕੀ ਜਾਣਦੀ ਮੈਂ ਅਸੀਂ?
ਆ ਆ ਹੁਣ ਸਾਡਾ
ਇਹੋ ਜਿਹੇ ਕਈ ਤੁਰੇ ਫਿਰਦੇ
ਹਾਂ, ਸਹੀ ਗੱਲ ਆ ਬੀਬੀ।
ਹੈ ਵੇ, ਆ ਹੁਣ ਸਾਡਾ ਗੇਟ ਦੇ ਨਾਲ ਘਰ ਹੈ, ਲੋਕੀ ਰੋਜ਼ ਹੀ ਪੁੱਛਦੇ ਤੁਹਾਡੇ ਘਰ ਇੰਨਾ ਦਾਦ- ਅਹ ਮਾਈ ਦਾ ਤੁਹਾਡੀ ਬੋਲਦੀ ਕਿਉਂ ਆ? ਮੈਂ ਕਿਹਾ ਆਣ
ਕਹਿਣਾ ਤੂੰ
ਹੈ।
ਕੇ ਦੇਖ ਲਿਓ, ਮੇਰੀ ਸ਼ਾਮਤ ਆਈ ਰਹਿੰਦੀ ਆ, ਮੇਰੀ ਤਾਂ ਆਵਾਜ਼ ਸੁਣਦੀ ਨਹੀਂ ਰੋਜ਼।
ਮਾਈ ਬੋਲਦੀ, ਮਾਈ ਦੀ ਨੂੰਹ ਤਾਂ ਬੋਲਦੀ ਐ। ਨਾ ਨਾ,
ਬੀਬੀ ਤੂੰ।
ਇਹਦੀ ਆਵਾਜ਼ ਤੇ ਇੱਕ ਮਿੰਟ, ਇੱਕ ਮਿੰਟ, ਇਹਦੀ ਆਵਾਜ਼ ਤੇ ਸੁਣਦੀ ਨਹੀਂ ਨਾ।
ਇਹਦੀ ਇਹਦੀ ਇਹ ਨਾ ਨਾ ਨਾ, ਇਹ ਆ- ਆਪਣੇ ਆਪ ਨੂੰ ਕਹਿੰਦਾ, ਆਪਣੇ ਆਪ ਨੂੰ ਸਾਰੇ ਕਹਿੰਦੇ ਚੰਗਾ ਵਾ।
ਕੱਲ ਵੇਖਿਆ ਕਿੱਦਾਂ ਚਿਣਕਦੀ ਉਹ ਵਿਚਾਰਾ ਨਾ। ਮੈਂ ਕਹਿੰਦਾ ਕੋਈ ਅੰਡਰਗਰਾਉਂਡ ਰਸਤਾ ਨਹੀਂ ਜਾਂਦਾ, ਨਹੀਂ ਤੇ ਉਹ ਵਿਚਾਰਾ ਅੰਡਰਗਰਾਉਂਡ ਰਸਤੇ 'ਚ ਵੜ ਜਾਵੇ ਡੈਡੀ ਸਾਡਾ।
ਕੰਧਾਂ ਪਾੜ ਕੇ ਨਿਕਲ ਜਾਵੇ ਉਹ ਵੀ। ਹੈਂ?
ਬੀਬੀ, ਬੀਬੀ, ਉਹ ਵਿਚਾਰਾ ਤੜਕੇ ਚਲ ਗਿਆ।
ਓਏ ਹੋਏ।
ਕੀ ਕਰ ਨਾ ਚਾਹ ਨਾ ਪਾਣੀ ਨਾ ਲੈ ਆ, ਸ਼ਰਮ ਕਰ ਕੋਈ।
ਇਹ ਪਤਾ ਕਿਦਾਂ ਆ, ਦੇਖ ਤਾਂ ਸਹੀ।
ਆਹ ਨੋਟ ਕਿੱਡਾ ਜਿਹੜੇ ਲੱਭਦੀ ਆ? ਹੈਂ?
ਉਹ ਤੇ ਲੈਣੀ ਆ ਨੋਟ, ਤੇ ਲੈਣੀ
ਕਹਿੰਦੀ ਉਹ ਲੈਣਾ ਹੀ ਆ।
ਕਿਉਂ ਲੈਣੇ ਆ?
ਨੋਟ ਲੈਣ ਵਾਸਤੇ ਆਈ ਆ ਇੱਥੇ।
ਚਾਹ ਨਹੀਂ ਤਾਂ ਰੋਟੀ ਪਾਣੀ ਕੇ ਦੇਣਾ ਤੇ ਚਾਹ ਪਾਣੀ ਕੇ ਦੇਣਾ।
ਕਿੰਨੇ ਦੇਣਾ ਉਹਨੂੰ?
ਰੋਟੀ ਪਾਣੀ ਆ ਬੈਠੀ ਬੇਬੇ ਦੀ ਮੰਜੇ ਤੇ, ਉਹ
ਕਿੰਨੇ ਦੇਣਾ?
ਮੈਂ ਜਿੱਦਣ ਬੇਬੇ ਕ- ਬਣਾਉਂਦੀ ਕਰ ਲੈਂਦੀ।
ਦਵੇ।
ਮੈਨੂੰ ਬੀਬੀ ਅਜੇ ਮੈਂ ਰਾਤ ਕੱਪੜੇ ਮੈਂ ਪ੍ਰੈਸ ਕੀਤੇ, ਮੈਨੂੰ ਬੜਾ ਸ਼- ਤਰਸ ਆਇਆ ਇਹ ਤੇ।
ਇਹ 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 ਤਾਂ ਹਿੱਲਦੀ ਨਹੀਂ ਕਿਤੇ। ਤੂੰ ਉਹਲੇ ਬਾਜਾਂ ਮਾਰ ਕੇ ਸੱਤ ਵਜੇ ਠਾਲੀ ਇਹ।
ਅ ਮੈਂ ਠਾਲੀ, ਮੈਂ ਕਿਹਾ ਬਣਾ ਦੇ ਚਾਹ, ਗੁਰੂ ਦੀ ਇਹ ਬੇਚੀ ਬੱਚੀਏ, ਬਣਾ ਦੇ ਚਾਹ।
ਉਹ ਵੀ ਬੈਠੀ, ਉਹਨੇ ਵਿਚਾਰਾ ਤੜਕੇ ਦਾ ਵੀ ਬੈਠਾ।
ਤੇ ਮੈਂ ਪਹਿਲਾਂ ਸਵੇਰੇ ਉੱਠੀ, ਮੁੜ ਕੇ ਨੀਂਦ ਆ ਜਾਂਦੀ,
ਸਵੇਰੇ
ਮੈਨੂੰ ਪਤਾ ਤੂੰ ਜਦੋਂ ਉੱਠੀ ਆ, ਮੈਨੂੰ ਪਤਾ ਹੈ।
ਤੇ ਨੀਂਦ ਆਉਂਦੀ ਮੈਨੂੰ ਮੁੜ ਕੇ।
ਇਹ ਸਵੇਰੇ ਉੱਠ ਕੇ ਕੀ ਇੱਥੇ ਕਿਤੇ ਮੰਤਰ ਪੜ੍ਹਦੀ ਆ
ਆ, ਕੀ ਮੈਂ
ਚਲੋ ਤੁਹਾਡੇ ਕੋਲ ਰੌਲਾ,
ਇਹ
ਇਹਦਾ ਪਤਾ ਨਹੀਂ, ਮੈਂ ਤਾਂ ਚਲੋ ਬੈਠੀ ਆ ਘੜੀ
ਨਹੀਂ,
ਹਾਂ, ਇਹ
ਮੰਤਰ ਤੇਰਾ ਪਤਾ ਨਹੀਂ।
ਤੁਹਾਡੇ ਵਾਂਗੂ ਰੌਲਾ ਥੋੜਾ ਪਾਉਣਾ ਪਿਆ
ਵੀ
ਇਹ ਤਾਂ ਬਾਬੇ ਸਾਰੇ ਥੱਲੇ ਸੱਦ ਲੈਂਦੀ ਏ ਇੱਥੇ।
ਚਾਰ ਵਜੇ, ਤਿੰਨ ਵਜੇ।
ਇਹ ਜੋ ਕਰਦੀ ਇਹੀ ਕਰਦੀ ਆ।
ਮੈਂ ਤਾਂ ਓਏ ਮੇਰੀ ਗੱਲ ਸੁਣ, ਅਜੇ ਚਾਰ ਨਹੀਂ ਵਜੇ ਜਿਹੜੇ ਉੱਠੀ ਕੇ ਖਾਣਾ ਜਿਹਦਾ ਮਾੜਾ ਨੀਗਾ।
ਹਾਂ, ਆਪਣਾ ਇਹਦਾ ਪਤਾ।
ਜਦੋਂ ਤੂੰ ਉੱਠਦੀ ਉਹਲੇ ਰੱਬ ਥੱਲੇ ਆ ਜਾਂਦਾਗਾ।
ਆ ਬਾਰਾਂ ਵਜੇ ਤੀਕੜਾ ਤਾਂ ਮੂੰਹ ਚੁੱਕ ਕਰਦੇ
ਆਹ ਬੀਬੀ ਅੱਠ ਵਜੇ
ਹਾਂ,
ਤੈਨੂੰ।
ਤੋਂ ਪਹਿਲੇ ਕਿੱਥੇ ਉੱਠਦਾ ਹੈ?
ਹਾਂ,
ਰਾਮ ਜਦੇ
ਉਹ ਚਾਰ ਵਜੇ ਉੱਠ ਕੋਈ
ਮੈਂ
ਮੈਂ ਨੀ, ਉਹ ਬੀਬੀ ਨੇ ਗੱਲ ਕੀਤੀ ਸ਼ੁਰੂ ਮੇਰੇ ਦੁਆਲੇ
ਕੀਤਾ ਮੈਂ ਦਿੰਦੀ ਆ।
ਆ ਕਿੱਡੀ ਕਿੱਡੀ ਮਾੜੀ ਗੱਲ ਆ,
ਨਾ ਹੁੰਦੀ।
ਇਹ ਮੇਣਾ ਹੀ ਇਹ ਮੇਣਾ ਹੀ ਹੋਇਆ,
ਕਿੱਡੀ ਅੰਨੀਵੇਂ ਦਰਜੇ ਦੀ ਗੱਲ ਕੀਤੀ। ਮਿਹਣਾ ਹੀ ਆ,
ਉਹਨੇ ਨਹੀਂ ਦਿੱਤਾ।
ਮੇਣਾ ਹੀ ਆ, ਹੋਰ ਕੀ ਹੈ?
ਮਿਹਣਾ ਦੇਤਾ ਬੀਬੀ ਅੱਜ ਇਹਨੇ।
ਹਾਂ,
ਬੀਬੀ ਅੱਜ ਤੋਂ ਇਹ ਆ ਲੈ, ਆ ਲੈ, ਕਹਿੰਦਾ ਕਰ, ਕਹਿੰਦਾ ਕਰ ਲੈ ਜੋ ਕਰਨਾ
ਆ ਜਾ ਦੇਤਾ ਦੇਤਾ, ਜਾ ਕਰ ਲਾ ਜੋ ਕਰਨਾ। ਦੇਤਾ।
ਕੀ ਕਰਨਾ? ਤੂੰ ਕੀ ਕਰਨਾ? ਤੂੰ ਕਰਕੇ ਦੱਸ ਲੈ ਕੀ ਕਰਨਾ।
ਤੂੰ ਕਰ ਗਿਆ।
ਤੂੰ ਦੇਖ ਲੈ ਕਰਕੇ ਆਰਾਮ ਦੇ ਜੁੱਤੀਆਂ ਮਾਰ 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 ਭਲਾ ਕਰ ਦੂੰ ਮੈਂ। ਉਹ ਮੇਰਾ ਮੇਰਾ ਪਿਸਤੌਲ ਕਿੱਥੇ ਗਿਆ?
ਜੁੱਤੀਆਂ ਖਾਣ ਆ ਜਾਂਦੇ ਆ।
ਆਈ ਬੀਬੀ ਆਈ ਆਈ।
ਇਹ ਮੈਂ ਪਹਿਲੇ ਫੜਿਆ।
ਉਹ ਡਰ ਲੱਗਦਾ, ਡਰ ਲੱਗਦਾ ਫੜ ਕੇ ਰੱਖਦਾ।
ਪਿਸਤੌਲ ਇਹਨੇ ਪਹਿਲੇ ਫੜ ਕੇ ਰੱਖਿਆ।
ਨਾ ਨਾ ਉਹਨੇ ਠਾ ਠਾ ਕਰਕੇ ਤੂੰ ਕਹਿਣਾ।
ਅਰੇ ਅਰੇ ਕਹਿੰਦਾ ਪਾਪਾ ਕਹਿੰਦਾ ਵੀ ਬੀਬੀ ਨੂੰ ਪਛਤਾਵਾ ਲੱਗ ਜਾਣਾ। ਭਰਾਵਾ, ਅਸੀਂ ਤਾਂ ਦੇ ਹੱਥ ਜੋੜੇ, ਇਹਨੂੰ ਨਾ ਕਿਤੇ ਲੈ ਜਾਣਾ, ਪਤਾ ਨੀ ਗੋਲੀ
ਆ
ਹਾਂ, ਕਿਤੇ ਕੁਲਦੀਪ ਕੌਰ ਤੁਹਾਨੂੰ ਮਾਰਦਾ ਕਿਤੇ।
ਦੇਣੀ ਇਹਨੂੰ। ਐ ਸਿੱਧੀ ਗੱਲ ਏਦਾਂ ਕੋ ਮੈਂ ਕਿਹਾ ਵੇਖ ਤੇਰੀ
ਤੈਨੂੰ ਮਾਰ ਸਕਦੀ ਮੈਂ? ਤੈਨੂੰ ਰੋਟੀ ਪਾਣੀ ਮੈਨੂੰ ਦੇਣਾ, ਤੈਨੂੰ ਮਾਰ ਸਕਦੀ?
ਆਹੋ ਦੱਸ
ਆ ਇਹਦੀ ਜੀਭ ਦੇ ਉੱਤੇ ਮਾਰਨਾ, ਇਹਦੀ ਜੀਭ ਤੇ ਮਾਰਨਾ।
ਇਹਦੇ ਗਰੀਬ ਤੇ ਗੋਲੀ ਮਾਰਨੀ ਬੀਬੀ।
ਇਹਦੇ ਮਾਰ ਦੇਣੀ ਮੈਂ ਮੈਂ ਕਾਹਦੇ ਲਈ ਬੈਠੀ ਆਂ?
ਹੈ ਆਓ ਲੈ, ਕਹਿੰਦੀ ਇਹਦੇ ਮਾਰਨ ਦਿੰਨੀ ਮੈਂ।
ਮੈਂ ਮਾਰ ਦੇਣੀ,
ਆ ਲੈ।
ਆ
ਇਹ ਤੇ ਮਾਰ ਦੇਣੀ ਮੈਂ।
ਤਾਂ ਤੂੰ ਤੂੰ ਮੈਨੂੰ ਕੀ ਕਰ ਲਏਗੀ? ਤੂੰ ਮੇਰਾ ਕੀ ਵਿਗਾੜ ਲਏਗੀ?
ਮੈਂ ਉਹ ਫੇਰ ਉਹਦੇ ਤੇ ਇੱਕ ਲਾਉਂਗੀ, ਮੈਂ ਦੋ ਮਾਰਨੀ ਏਦਾਂ
ਆ
ਉਹ ਤੇਰਾ ਭਲਾ,
ਸਿੱਧੀਆਂ।
ਆ
ਇੰਨੀ ਇੰਨੀ ਜੋਗਾ ਹੈ ਨਹੀਂ ਕੋਈ ਵੀ, ਇੰਨੀ ਜੋਗਾ ਹੈ ਨਹੀਂ ਕੋਈ ਵੀ।
ਮੈਂ ਆਈ ਆ।
ਇੰਨੀ ਜੋਗਾ ਨਹੀਂ ਇਹਦੇ ਕੋਲ ਜੰਮਿਆ।
ਮੈਨੂੰ ਕਰਕੇ ਮੈਨੂੰ ਹੋ ਕੇ ਦੱਸੇ ਮੇਰੀ ਕਿੰਨਾ ਕੁ।
ਓ ਤੇਰੇ ਸਦਕੇ ਜੈ ਜੈਕਾਰ ਆ।
ਹਾਂ,
ਹਾਂ, ਗੱਲਾਂ ਮਾਰ।
ਇਹਦੇ ਨਾਲ ਵੀ ਦੇਖ ਲਾ।
ਗੱਲਾਂ ਮਾਰਦੀ ਫਿਰਦੀ ਹੈ।
ਉਹ ਜੁੱਤੀ ਮਾਰਨ ਲੱਗੀ ਆ
ਇਹ ਤੇਰੀ ਮਾਂ ਹੈ, ਤੂੰ ਉਹਦਾ ਪੁੱਤ, ਮੈਂ ਇਹ ਗੱਲ
ਅੱਜ, ਫੇ ਉਹੀ ਗੱਲਾਂ, ਫੇ ਜੁੱਤੀ ਮਾਰਨ ਲੱਗੀ ਆ।
ਮਾਂ ਨੂੰ ਔਰਤ ਕਹਿੰਦੇ ਆ? ਇਹ ਦੱਸ ਪਹਿਲਾਂ।
ਐ ਤੈਨੂੰ ਕਿੰਨਾ ਜੁੱਤੀ
ਨੋ,
ਪਹਿਲਾਂ ਇਹਨੂੰ ਪੁੱਛ, ਔਰਤ ਕਿਹਨੂੰ ਕਹੀਦਾ?
ਮਾਰੀ, ਜੁੱਤੀ ਨਹੀਂ ਮਾਰੀ ਦੀ।
ਜੁੱਤੀ ਨਹੀਂ ਮਾਰਨੀ।
ਓਏ ਟੱਬਰਦਾਰ ਆ ਉਹ।
ਮਾਂ ਨੂੰ ਕੀ ਕਹੀਦਾ?
ਆਹੋ, ਇਹਨੂੰ ਕੋ ਬੀਬੀ ਹਰ ਵੇਲੇ
ਟੱਬਰਦਾਰ ਜੋ ਮਰਜ਼ੀ ਕਹੀ ਜਾਵੇ, ਅਕਲ ਨਾ ਹੋਵੇ ਬੋਲਣ ਦੀ।
ਟੱਬਰਦਾਰ ਹੋਏ ਤੇ ਅਕਲ ਅਜੇ ਤੱਕ ਨਹੀਂ ਆਈ।
ਭੂਹੇ ਚੜੀ ਰਹਿੰਦੀ ਹਰ ਵੇਲੇ।
ਮਾਂ ਨੂੰ ਲੋਕੀ ਮਾਂ ਕਹਿੰਦੇ, ਔਰਤ ਕਹਿੰਦਾ ਹੈ ਨੂੰ ਅਕਲ।
ਨਹੀਂ, ਇਹ ਸੁਣ ਮੇਰੀ ਗੱਲ, ਉਹਦਾ ਕਾਲ ਦੇ ਲਾ, ਫਟਾਉ ਕਰ, ਧੱਫਾ ਮਾਰ ਲੈ, ਮੁੱਕੀ ਮਾਰ ਲੈ।
ਜੁੱਤੀ ਨਹੀਂ ਮਾਰਨੀ ਮੇਰੀ ਬੀਬੀ ਦੇ ਸਾਹਮਣੇ।
ਜੁੱਤੀ ਆਉਣੀ ਜਦੋਂ ਗਲਤ ਬੋਲੇਗਾ ਇਹ।
ਨਹੀਂ, ਮੇਰੀ ਜੁੱਤੀ ਨਹੀਂ ਸਾਹ।
ਇਹਨੂੰ ਬੋਲਣਾ ਨਹੀਂ ਸਿਖਾਇਆ। ਦਾਦੀ ਪੋਤਾ, ਦਾਦੀ ਪੋਤਾ, ਅਕਲ ਹੈ ਨਹੀਂ ਬੋਲਣ ਦੀ।
ਤੂੰ ਵੀ ਜਾਓ, ਅਕਲ ਤੈਨੂੰ ਰਹਿ ਜਾਵੇ ਹਨਾ।
ਹੈਗੀ ਆ।
ਆ ਜੁੱਤੀ ਜੁੱਤੀ ਚੁੱਕਣ ਜਾਣਦੀ, ਹੋਰ ਕੁਛ ਨਹੀਂ।
ਤੇ ਆ ਬੱਚਿਆਂ ਨੂੰ ਚੁੱਕਦੀਆਂ ਹੀ ਮਾਂ, ਮੈਂ ਮਾਂ ਆ।
ਹੈਂ।
ਮਾਂ ਤਾਂ ਮਾਵਾਂ ਜੁੱਤੀਆਂ ਫੇਰਦੀਆਂ, ਮਾਵਾਂ
ਮਾਂ- ਬੱਚੇ ਗਲਤ ਬੋਲਣ ਚੁੱਕਣ ਮਾਰਦੀਆਂ ਹਾਂ ਆ ਬੱਚੇ ਮਾਂ।
ਹਾਂ ਬੀਬੀ, ਲਾਡ ਪਿਆਰ ਇਹਦੇ ਵਿੱਚ, ਓਏ ਹੋਏ,
ਹੈ, ਹੈ ਹੀ ਨਹੀਂ।
ਨਹੀਂ, ਮੈਂ ਨਹੀਂ ਕਰ ਸਕਦੀ।
ਇਹਦਾ ਲਾਡ ਪਿਆਰ ਕਿ- ਕਿੱਥੇ ਦਾ ਲਾਡ ਪਿਆਰ ਆ, ਕਿਹੜੇ ਕੋਨੇ 'ਚ ਆ ਲਾਡ ਪਿਆਰ?
ਦਾਦੀ ਦਾ
ਇਹ ਜਲਾਲੇ ਛੱਡ ਆਈ ਆ।
ਜਲਾ
ਜਲਾਲੇ ਨਹੀਂ ਛੱਡਿਆ, ਇੱਥੇ ਹੀਗਾ, ਪਰ ਇੱਥੇ ਆਣ ਕੇ ਪਿਆਰ ਰਹਿਣ ਨਹੀਂ ਦਿੱਤਾ ਮੇਰਾ ਕਿਸੇ ਨੇ।
ਤੇਰਾ ਕਿੱਦਾਂ ਤੇਰਾ ਹੈਗਾ? ਇਹ ਤੈਨੂੰ ਕੀ ਕੀਤਾ? ਹਾਂ, ਹਲੋ ਨੇ।
ਆ ਆ ਆ ਏਦਾਂ ਏਦਾਂ ਹਰ ਵੇਲੇ ਹਰ ਵੇਲੇ ਬੋਲੀ ਜਾਣਾ ਤੇ ਪਿਆਰ ਕਿੱਥੋਂ ਰਹੂਗਾ?
ਆ ਤੇਰੀ ਜ਼ਬਾਨ ਨੇ ਸਾਰਾ ਪਿਆਰ ਖਤਮ ਕਰਤਾ।
ਓਏ
ਓਏ, ਤੇਰਾ ਮੂੰਹ ਪਰਾਂ ਨੂੰ ਹੁੰਦਾ ਕਿ ਨਹੀਂ ਗਾ?
ਨਾ ਕਿੱਦਾਂ ਦੇਖਣਾ ਪਤਾ ਨਹੀਂ ਤੈਨੂੰ ਸਮਝ ਨਹੀਂ ਲੱਗਦੀ ਵੀ।
ਬੀਬੀ ਆ ਕਿ ਸੌ ਦਸ ਕਿੱਡਾ ਕੂੜੀ ਜਿਹਾ ਵਾ, ਫੜਾ ਉਹਨੂੰ ਡਾਂਗ ਜਰਾ।
ਇਹ ਘੜੀ ਪਿੱਛੇ ਚੂਲ ਲਾਉਂਦਾ ਆਣ ਕੇ, ਦੇਖਿਆ ਕਿੰਨੀ ਕਿੰਨੀ ਬਾਤ।
ਬੀਬੀ ਫੜ ਪਿਸਤੌਲ ਆਪਣਾ।
ਉਹ ਮੇਰਾ ਪਿਸਤੌਲ ਫੜਾ।
ਤੇਰਾ ਮੈਂ ਛੱਡਾਂ ਗੋਲੀ ਇੱਧਰ।
ਹੈਂ
ਮੈਂ ਤੇਰੀਆਂ ਗੋਲੀਆਂ ਦੇਖ ਕੇ ਕਿੱਦਾਂ ਚਲਾਉਣੀਆਂ ਫੇਰ ਨਾ ਕੀ। ਹਾਂ, ਇਹ ਮੇਰੀਆਂ ਗੋਲੀਆਂ ਰੋਕ ਨਹੀਂ ਸਕਦੀਆਂ ਫੇਰ।
ਹੈ ਦੋ
ਕੱਲਾ ਕੱਲਾ ਮੇਰਾ ਪੋਤਾ, ਗੋਲੀ ਚਲਾਉਂਦੇ ਨਹੀਂ। ਮੈਂ
ਲੈ
ਆ ਵੇਖ
ਪਹਿਲਾਂ ਇੱਧਰ ਮਾਰੂੰਗੀ, ਪਹਿਲਾਂ ਇੱਧਰ ਮਾਰੂੰਗੀ।
ਤੂੰ ਕਰਕੇ ਕੀ ਕੀ ਕਰੇਗੀ? ਉਹ ਜਾ, ਤੂੰ ਤੂੰ ਵੀ ਨਾਲ ਹੀ ਖਾਏਗੀ ਫਿਰ।
ਕਰਦੀ ਕੀ ਐ, ਕਰਦੀ ਕਿਰਲੀ ਜੀ।
ਹਾਂ
ਮੈਨੂੰ ਬੇਸ਼ੱਕ ਬਾਜਣ।
ਹਾਂ,
ਓ ਤੇਰੇ ਸਦ
ਬੀਬੀ, ਗੋਲੀ ਚਲਾ ਸਕਦੀ ਤੂੰ? ਦੱਸ ਹਾਂ।
ਵੇ ਲੈ ਵੇ ਤੇ ਤੂੰ ਉਹ ਤੂੰ ਤੂੰ ਕਿ ਤੂੰ ਕਿਹਨਾਂ ਚੋਰ ਆਂਦੇ ਨਾ ਤਿੰਨਾਂ ਚੋਂ ਤੇਰਾ ਚੋਰ।
ਤੂੰ ਤੇ ਗੋਲੀ ਦੀ ਆਵਾਜ਼ ਨਾਲ ਤੇਰਾ ਹਾਰਟ ਫੇਲ ਹੋ ਜਾਣਾ ਤੇਰਾ ਆਉਈ।
ਹੈਂ?
ਸਾਬੀ ਨਾ ਤਿੰਨਾਂ ਚ ਨਾ ਤੇਰਾਂ ਚ।
ਇਹਨਾਂ ਤੋਂ ਜਾ
ਮੈਂ ਮੈਨੂੰ ਪਤਾ, ਮੈਂ ਤੇਰੇ ਲਗਾ ਫੁਕਰੇ ਨਾ ਮਾਰਦਾ, ਮੈਨੂੰ ਜਾਣਦੇ ਲੋਕੀ, ਮੈਂ ਤਿੰਨਾਂ ਜਾਂ ਤੇਰਾਂ ਦਾ।
ਬੀਬੀ ਆ ਪੰਦਰਾਂ ਦਿਨ ਹੋ ਗਏ ਕਸ਼ਾ ਨਹੀਂ ਧੋਤਾ, ਆਹੀ ਪਾ ਪਾਉਂਦਾ ਹੀ ਆ।
ਯਾਰ ਮੈਂ ਆ ਮਾੜਾ ਵਾ ਕਛੋਣੀ ਤੋਂ ਨਿੱਕਰ ਪਾਲੀ ਦੀ, ਹੋਰ ਕੀ ਕਰਨਾ?
ਬੀਬੀ ਪੰਦਰਾਂ ਦਿਨ ਕਸ਼ਾ ਧੋਂਦਾ ਹੀ ਨਹੀਂ।
ਆਹ ਆਪਣਾ ਉਹ ਪਿਆ
ਬੀਬੀ ਮੈਂ ਮੋਟਰ ਤੇ ਜਾਣਾ ਹੁੰਦਾ।
ਮੈਂ ਜੂਗਾ ਜੂਗਾ ਨਾ ਚੜਾ ਦੇ,
ਬਾਥਰੂਮ, ਉਹ ਧੋ ਕੇ ਆਵੇਗਾ, ਉਹ ਬਾਥਰੂਮ 'ਚ ਪਿਆ।
ਆ ਵੇ
ਆ ਗੱਲਾਂ ਹੀ ਆ।
ਉਹ ਹਾਂ,
ਹੈ
ਜੂਗਾ ਨਾ ਚੜਾ ਦੇ।
ਮੈਂ ਮੋ
ਕਹਿੰਦੀ ਜੂਆਂ ਨਾ ਚੜਾ ਦੇ।
ਮੈਂ ਮੋਟਰ ਤੇ ਜਾਣਾ ਤਾਂ ਵੀਹ ਕੰਮ ਤੇਰੇ ਲੇਖਾ ਵਿਹਲਾ ਥੋੜੀ ਮੈਂ।
ਬੜਾ ਇਹਨੂੰ ਵੀਹ ਕੰਮ ਵੀ ਕਿਹੜੀ ਮੋਟਰ ਤੇ ਜਾਂਦਾ ਝੋਨੇ।
ਬੀਬੀ ਨਿੱਕਰ।
ਖਰੇ ਕਿਹਨਾਂ ਦੀ ਮੋਟਰ ਤੇ ਜਾਂਦਾ ਹੈ ਇਹ?
ਕਿਉਂ ਕਿੰਨਾ ਤੇ ਆਪਣੀਆਂ ਮੋਟਰਾਂ ਆਉਂਦੀਆਂ, ਆਪਣੀਆਂ ਮੋਟਰਾਂ ਪਤਾ ਕਿੰਨੀਆਂ ਆ?
ਕਿਸੇ ਓਪਰੀ ਮੋਟਰ ਤੇ ਜਾਂਦਾ ਹੈ।
ਬੀਬੀ ਬੀਬੀ ਰਾਤ ਆ ਵੇਖ ਤੂੰ,
ਮੋਟਰ ਕਹਿ ਤਾਂ ਕਿਹਦੀ ਮੋਟਰ ਤੇ ਜਾਂਦਾ ਆ?
ਦੇਖੀ ਕਿੱਦਾਂ ਚੋਰ ਤੇ ਕਿੱਦਾਂ
ਓ ਯਾਰ ਬੀਬੀ
ਆ ਵੇਖ
ਕਿੱਦਾਂ ਸਾਥ ਦਿੰਦੀ ਹੈ।
ਇਹਨੇ ਕੁਛ ਕੀਤਾ ਥੋੜੀ ਸਾਰੀ ਉਮਰ।
ਕਰਦੀ ਕੀ ਆ
ਨਾ ਅਸੀਂ ਤੇਰੇ ਦੁਸ਼ਮਣ ਆ?
ਆਹ ਤਾਂ ਦੁਸ਼ਮਣਾਂ ਦਾ ਵਾਧੂ ਲੱਗਣ ਡਿਆ ਮੈਨੂੰ।
ਬੀਬੀ ਨੇ ਕੁਛ ਕੀਤਾ ਥੋੜੀ ਸਾਰੀ ਉਮਰ, ਬਾ ਫੁਕਰੀਆਂ ਮਾਰ ਛੜੀਆਂ ਨੂੰ।
ਹੈਂ?
ਦੁਸ਼ਮਣ ਤਾਂ ਤੂੰ ਬਣ ਗਈ ਆ।
ਸੂਟ ਪਾ ਲੈਂਦੀ ਆ, ਬੜੀ ਐਕਟਰ ਨਹੀਂ ਮੈਂ।
ਹਾਂ,
ਮੈਂ ਕੁਛ ਹੈ ਹੀ ਨਹੀਂ।
ਉਹ ਤਾਂ ਹੈ ਹੀ ਆ, ਹੈ ਹੀ ਆ।
ਇਹ ਤੂੰ ਕਹਿੰਦੀ ਆ ਜੋ ਕੁਛ ਮੈਂ ਉਹ ਹੈ ਹੀ ਨਹੀਂ।
ਕਹਿੰਦੇ ਹੁੰਦੇ ਲਾਲ ਜਿਹੜੇ ਉਹ ਗੋਦੜੇ ਜਿਹੇ ਗੁੱਝੇ ਰਹਿੰਦੇ ਆ।
ਹਾਂ ਗੱਲਾਂ
ਅੱਛਾ,
ਹਾਂ,
ਮਾਰਦੀ
ਮਤਲਬ ਹੀਰੋ ਇਹ ਹੀ ਆ।
ਸਾਰੇ ਪਾਪਾ ਪਾਟੇ ਪਾਏ, ਕੋਈ ਗੱਲ ਨਹੀਂ,
ਬੀਬੀ।
ਆ ਪਾਟੇ ਚੰਗੇ ਆ।
ਧੋਤੇ ਪਾਏ ਆ। ਹਾਂ,
ਵੀ ਵੀਡੀਓ ਚ ਇੰਨੀ ਚੰਗੀ ਬਣਦੀ, ਉਦਾਂ ਤੇ ਭਰਾਵਾ ਅੱਗ ਦੀ ਨਾੜ ਆ ਇਹ।
ਇਹ ਪੁੱਛ ਰਹੇ ਤੇ ਖਰੇ ਕੀ ਮਿਰਚਾਂ ਖਾਧੀਆਂ ਇੰਨੀਆਂ ਇਹਨੇ, ਲਾਲ ਮਿਰਚਾਂ ਖਾਧੀਆਂ ਕਿ ਹਰੀਆਂ ਖਾਧੀਆਂ? ਹਰੀਆਂ ਖਾਧੀਆਂ ਲੱਗਦੀਆਂ।
ਮੈਂ ਤਾਂ ਸਾਰੀਆਂ ਖਾਧੀਆਂ, ਇੱਧਰ ਖਾਂਡੀ ਹਰ ਵੇਲੇ ਖੰਡ ਮੂੰਹ 'ਚ ਪਈ
ਮੈਂ ਤਾਂ
ਹੈ
ਹੁੰਦੀ
ਕੱਢਦੀ, ਮੈਂ ਤਾਂ ਹੋਏ ਵੀ ਤਾਂ ਕੱਢ ਦਿੰਦੀ ਬਾਹਰ।
ਬੀਬੀ, ਸਾਨੂੰ ਕਹਿੰਦੀ ਨਾ ਤੁਸੀਂ ਤਿੰਨਾਂ ਤੇਰਾਂ ਚ ਤੇ ਆਪ ਦੇਖੀ।
ਆਪ ਦੇ।
ਉਹ
ਤੈਨੂੰ ਕਿੰਨੀ ਵਾਰ ਕਿਹਾ ਤੂੰ ਨਾ ਬੋਲ।
ਜਗੀਰਦਾਰ ਨਹੀਂ ਤੇ ਦੇਖ ਲੈ ਲਾਗੇ।
ਆਹੋ,
ਉਹ ਗੱਲ ਸੁਣ ਲਾ ਬੀਬੀ ਦੀ, ਕਿਉਂਕਿ
ਮੈਂ ਤੈਨੂੰ ਕਿੰਨੀ ਕਿਹਾ?
ਮੈਂ ਕਿਹਾ ਜਗੀਰਦਾਰ ਨਹੀਂ ਦੇਖ ਲਓ ਸਾਡੇ ਲਾਗੇ ਬੈਠੀ।
ਹੈਗੀ ਜਗੀਰਦਾਰ ਨਹੀਂ ਆ ਉਹ।
ਮੈਂ ਜ਼ਗੀਰਦਾਰ ਨਹੀਂ ਆ, ਮੈਂ ਹਰਾਮ ਮੇਰਾ ਪੰਦਰਾਂ ਪੰਦਰਾਂ ਕਿੱਲੇ ਦੀ ਮਾਲਕ ਆ।
ਆ ਤੂੰ ਕੀ ਆ? ਇਹ ਤੇਰਾ ਸੱਦ ਕਹਿ ਆ ਕੀਤੀ ਗੱਲ।
ਜੱਟੀ ਪੰਦਰਾਂ ਕਿੱਲੇ ਦੀ ਮਾਲਕ ਹੈ ਹਰਾਮ
ਆ ਜੱਟੀ ਆ ਗਈ। ਚੱਲ ਵੇਖ ਕੇ ਕੱਟ ਲਿਆ ਕਰੋ।
ਕਾਲੀ ਜਿਹੜੀ ਹੈ।
ਬੀਬੀ ਕਮਾਲ ਆ ਯਾਰ, ਇੱਧਰ ਇਹ ਬਹਿ ਗਈ,
ਹੁਣ ਕਿਸੇ ਵੇਲੇ
ਆਹੋ, ਉਹ ਮੈਂ ਨੀ ਮੰਨਦੀ ਕਿਸੇ ਨੂੰ, ਮੈਂ ਨੀ ਜਾਣਦੀ ਤੂੰ।
ਇੱਧਰ ਇਹ ਜਿੱਦਾਂ ਨਾ ਇਹਨੂੰ ਕਹ ਨਿਕਲ ਜਾ।
ਮਾਤਾ ਮਾਤਾ ਜੀਉ ਨੀ ਜੀ ਕਰਦਾ ਚਾਰ ਦਿਨ।
ਉਹ
ਹਾਂ
ਹੈਂ?
ਤੇਰਾ ਭਲਾ ਹੋ ਜਾਏ।
ਓਏ
ਕਹਿੰਦੇ ਜੀਣਾ ਚਾਰ ਦਿਨ।
ਮੈਂ ਜੀਵਾਂਗੀ, ਮੈਂ ਆਪਣੀ ਮੌਤ ਨਾਲ ਮਰਾਂਗੀ, ਮੈਨੂੰ ਕੋਈ ਮਾਰਨ ਵਾਲਾ ਕਿਹੜਾ ਜੰਮਿਆ?
ਆ ਕਿੱਡੀ ਗੱਲ,
ਤੂੰ ਤੂੰ ਆ ਮਾਰ ਮੈਨੂੰ ਆਣ ਕੇ ਦੱਸ।
ਆ ਆ ਆੜੀ ਆੜੀ ਭਾਸ਼ਾ ਨਾ, ਇਹਨੇ ਤਾਂ ਸਾਹ ਉਦਾਂ ਹੀ ਕਿਸੇ ਦਿਨ ਪਟਾਕਾ ਪੈ ਜਾਣਾ ਹੈ।
ਮੈਂ ਕਿਹਾ ਕੋਈ ਗੱਲ ਨਹੀਂ, ਮੇਰੀ ਭਾਸ਼ਾ ਰਹਿਣ ਦੇ ਤੂੰ।
ਤੂੰ ਚੱਲ ਜਾ, ਉੱਡ ਜਾ ਇੱਥੋਂ, ਇਹਨੂੰ ਸਮਝਾ ਦੇ ਇਹਨੂੰ।
ਮੇਰੀ ਭਾਸ਼ਾ ਮੇਰੀ ਭਾਸ਼ਾ ਇੱਦਾਂ ਹੀ ਰਹਿਣੀ ਹੈ।
ਬੀਬੀ, ਇੰਨਾ ਮਾਣ ਹੰਕਾਰ ਕਾਹਦੇ ਲਈ ਕਰਦੀ ਨਾ ਆਪਣੇ ਆਪ ਤੇ?
ਮੈਂ ਮੈਂ ਤਾਂ ਇੰਨੀ ਪੁੱਛਣਾ ਕਹਿੰਦੀ
ਐਡਾ ਹੰਕਾਰ ਆ ਨਾ ਇਸ ਬੁੱਢੀ ਨੂੰ, ਐਡਾ
ਉਹ ਜਾ ਬੀਬੀ ਲੈ
ਮੈਂ ਤੇ
ਹੰਕਾਰ ਹੋ ਗਿਆ ਇਹਨੂੰ।
ਵੱਡਾ ਹੇਜੜਾ ਹੋਇਆ ਬੀਬੀ ਦਾ ਇਹ ਸਾਹ ਨਹੀਂ ਲੈਂਦਾ।
ਮੈਂ ਤੇ ਅੱਗੇ ਮੈਂ ਤੇ ਅੱਗੇ ਇੱਕ ਦਿਨ ਕਹਿ ਚ ਕਹਿ ਤਾ ਸੀ ਵੀ ਰਾਵਣ ਰਾਵਣ
ਹਰ ਵੇਲੇ
ਇਹ ਬੀਬੀ ਐਡਾ ਹੰਕਾਰ ਚੰਗਾ?
ਕੋਲ ਅੱਗੇ
ਹਾਂ,
ਆ ਗਿਆ ਘਰ ਤਾਂ ਮੇਰੀ ਦਾਦੀ ਤਾਂ ਮੈਂ ਪੋਤਾ, ਜਾ ਦਫਾ ਹੋ ਜਾ ਇੱਥੋਂ।
ਹੈਗੇ ਹੀ ਆ, ਹੈਗੇ ਹੀ ਆ।
ਹੈਗੇ ਹੀ ਆ, ਤੇਰੇ ਲੇਖਾ ਥੋੜੀ ਆ,
ਹੂੰ, ਕਿਉਂ ਮੇਰੇ ਲੇਖਾ ਕੀ ਆ ਓਏ?
ਤੇਰੇ ਲੇਖਾ ਥੋੜੀ ਲੜਾਈਆਂ।
ਉਹ ਮੇਰੇ ਪਿਸਤੌਲ ਫੜਾ ਦੇ।
ਆਉਂਦਾ ਸੀ ਹੈ ਓਏ, ਆਉਂਦਾ ਹੁੰਦਾ ਸੀ ਕਹਿਣਾ ਬੀਬੀ ਮੈਨੂੰ ਆ ਚਾਹ ਦੇ ਜਾਂ ਰੋਟੀ ਦੇ, ਵਿਚਾਰਾ ਮੰਗਣਾ।
ਫੜਾ ਕੇ ਦੱਸ।
ਕਈ ਚਿਰ ਹੋ ਗਿਆ ਨਾ ਰੋਟੀ ਨਾ ਪਾਣੀ ਘਰ ਦਾ ਪੀਤਾ। ਕਹਿੰਦਾ ਇਹ ਤੇ ਮੇਰੇ ਵਿੱਚੋਂ ਕੱਢ ਦਿੰਦੀ, ਬੁਖਾਰ ਚੜ ਗਿਆ, ਟਾਈਫਾਇਡ ਉਦੋਂ ਹੀ ਨਾਲ ਹੀ।
ਹਾਂ, ਉਹਦੀ ਗੱਲ ਮੈਂ ਬੁਖਾਰ ਹੋ ਗਿਆ, ਇਹਨੇ
ਅੱਛਾ ਮਤਲਬ ਟਾਈਫਾਇਡ ਇਹਨੇ ਚੜਾਇਆ ਆ।
ਆਹ ਰੋਟੀ ਖਾਂਦੇ ਨੂੰ ਦੇਖ ਲਿਆ, ਬਸ
ਚੜਾਇਆ
ਆ
ਬੁਖਾਰ ਚੜ ਗਿਆ,
ਬਸ, ਉਦੋਂ ਚਾਹ ਹੀ ਪੀਤੀ ਹੈ।
ਯਾਰ, ਓ ਮੇਰੇ ਰੱਬ, ਐਡਾ ਦਿਲ ਹੀ ਬੱਠਲ ਜਿੱਡਾ ਉਹਦਾ।
ਉਦੋਂ ਦਾ ਬੁਖਾਰ ਚੜ ਗਿਆ।
ਮਹਾਰਾਜ ਜਾਣਦਾ।
ਦੇ ਤਾਂ ਸਹੀ।
ਉਹ ਮੈਂ ਦੇਖ ਲੈ, ਮੈਂ ਕਿੰਨੇ ਕੁ ਮੁੰਡੇ ਹੋਣਗੇ, ਜਾ ਕੇ ਪੁੱਛ ਕੇ ਆਵੇ ਬੁੱਢੀ
ਆਹੋ
ਹੁਣ ਮੇਰੇ ਮੂੰਹ ਨੂੰ ਮਾਤਾ ਐਵੇਂ ਨਾ ਗੱਪਾਂ
ਕਿੱਦਾਂ ਦੀ ਆ।
ਹਾਂ
ਮਾਰ, ਮੇਰੇ ਕਰਕੇ ਆਉਂਦੇ ਆ
ਅਜੇ ਇਹਨੂੰ ਸਾਰਾ ਪਤਾ।
ਮੇਰੇ ਮੂੰਹ ਨੂੰ ਆਉਂਦੇ ਕਹਿੰਦੀ,
ਇਹਨੂੰ ਤੇਰੇ ਤੇਰੇ ਮੂੰਹ ਨੂੰ ਕਿੱਥੋਂ ਆਉਂਦੇ?
ਮੇਰੇ ਮੂੰਹ ਨੂੰ।
ਕੰਨ ਨਹੀਂ ਨਹੀਂ,
ਤੇਰਾ ਤੇ ਮੂੰਹ ਹੀ ਟੇਢਾ ਰਹਿੰਦਾ ਹਰ ਵੇਲੇ।
ਹਾਂ
ਮੈਂ ਕੰਨ ਕੱਤਣ ਵਾਲੀ ਮੈਂ ਤਾਂ ਮੂੰਹ ਤੇਰਾ।
ਦੇ ਇਹ ਛੱਲ ਦੀ ਕਰਦੀ ਕੀ ਆ ਇਹ?
ਝਾੜੂ ਫੇਰਨ ਲੱਗੇ ਸਾਰਿਆਂ ਨੂੰ ਗਾਲਾਂ ਕੱਢ ਦਿੰਦੀ ਏ।
ਗਾਲਾਂ
ਹੈਂ,
ਲੜਾਈ ਲੜਾਈ ਲੜਾਈ
ਕੱਢਣੀਆਂ।
ਲੜਾਈ ਕਰ ਇਹਨੇ ਨਾ ਬੀਬੀ ਆ, ਇਹਨੇ ਬੀਬੀ ਮਾੜੀ ਜੀ ਨਾਲ ਗੱਲ ਲੜਾਈ ਕਰਨੀ ਹੁੰਦੀ ਆ, ਇਹਨੇ ਸਾਨੂੰ ਚੁੱਪ ਕਰਾਉਣਾ ਦਾ।
ਦਾ ਮੁੱਢ ਕੱਲ ਕੀ ਰੇਂਜ ਕੇ ਕੱਲ ਦੇ ਉੱਤੇ ਮੈਂ ਮੇਰੀ ਵੀ ਕਦੀ ਸੁਣੀ ਲੜਾਈ ਤੂੰ?
ਨਾ ਆ ਆ ਲੜਾਈ ਹੈ ਹੀ
ਆਹੋ, ਇਹ ਘਰ ਵਿੱਚ ਨਾ ਬੀਬੀ,
ਉਹ ਅਸੀਂ ਤੇਰੀ ਗੱਲ ਹੀ ਸੁਣਨੀ ਯਾਰ।
ਅੱਲਾ, ਇਹ ਤੁਹਾਡੀ ਗੱਲਾਂ ਦੇ ਜਵਾਬ ਹੈ।
ਇਹ ਘਰ ਵਿੱਚ ਨਾ ਜਿੱਦਾਂ ਦਬਦਬਾ ਜਿਹਾ ਬਣਾਉਣਾ ਚਾਹੁੰਦੀ ਆਪਣਾ,
ਬਣਾਉਣਾ ਨੀ।
ਕੋਈ ਨਹੀਂ, ਉਹ ਤਾਂ ਕਰ ਲਵੇ, ਕੋਈ ਗੱਲ ਨਹੀਂ,
ਬਣ ਜੂ।
ਉਹ ਸਾਰੀ ਉਮਰ ਸਾਰੀ ਉਮਰ ਤੇ ਮੈਂ ਦੱਬੀ ਰਹੀ, ਹੁਣ ਮੈਂ ਕਿਉਂ ਦਬਾਵਾਂ?
ਪਰ ਚੱਲ ਰਲ ਕੇ ਤੇ
ਆ ਵੇਖ ਲਾ, ਕਦੀ ਐਂ ਬਾਹ ਮਾਰਦੀ, ਕਦੀ ਐਂ ਬਾਹ ਮਾਰਦੀ ਮੇਰੇ।
ਹਾਂ,
ਆ ਦੇਖ ਲੈ।
ਹੁਣ ਕਿਉਂ ਦਬਾਵਾਂ ਮੈਂ?
ਸਾਰੀ ਉਮਰ ਦੇ ਨੇ ਸਾਡੀ ਦਾਦੀ ਦਾ ਸਾਹ ਨਹੀਂ ਨਿਕਲਣ ਦਿੱਤਾ।
ਆ ਹੁਣ ਤਾਂ ਮੈਨੂੰ ਮੈਂ ਹੁਣ ਤੇ ਸਾਹ ਸੌਖਾ ਹੋਣ ਲੱਗਾ ਮੇਰੇ।
ਆ ਵੇਖ ਲਾ, ਕਹਿੰਦਾ ਸਾਹ ਨਹੀਂ ਨਿਕਲਣ ਦਿੰਦਾ ਸਾਡੀ ਦਾਦੀ ਦਾ।
ਕੱਲ ਤੈਨੂੰ ਡਾਕਟਰ ਨੇ ਕਿਹਾ ਵੀ ਇਹਦੀ ਧੜਕਣ ਤੇਜ਼ ਕਿਉਂ ਆ?
ਤੂੰ ਆਪ- ਦਾਦੀ ਨੂੰ ਆਪਣੇ ਘਰ ਲੈ ਜਾ, ਐਡਾ ਹੇਜਲਾ ਤੇ ਸਾਹ ਲੈਣਾ
ਬੇਬੇ ਨੇ ਧੜਕਣ ਤੇਜ਼ ਕਰਤੀ ਡਰਾ ਡਰਾ।
ਉਹ ਦਾਦੀ ਦਾ ਘਰ ਹੀ ਆ।
ਆ, ਲੈ ਜਾ।
ਉਹ ਸਾਡੇ ਘਰੇ ਆਉਂਦੀ ਆ ਤੇ ਉਹ ਜਾਂਦੀ ਆ, ਉਹਦਾ ਉਹਦਾ ਘਰ ਆ।
ਇਹਨੂੰ ਆਪ ਰੋਟੀ ਮਿਲਦੀ ਨਹੀਂ ਬਾਰਾਂ ਵਜੇ ਤੱਕ, ਹੈ?
ਨਹੀਂ ਨਹੀਂ, ਆ ਦੇ
ਹੋਰ ਤੂੰ ਖਾਈ
ਆਹ ਤੇ ਉਹਨੂੰ ਰੋਟੀ
ਆਇਆ ਆਇਆ
ਨਾ।
ਸਹੀ ਗੱਲ ਆ ਬੀਬੀ,
ਇਹ ਖਾਧੀ
ਬੀਬੀ ਨਹੀਂ
ਓਏ
ਰੋਟੀ ਸਵੇਰ ਦੀ ਨਹੀਂ
ਖਾਧੀ।
ਆਪਾਂ ਆਪ- ਆ, ਮੇਰੀ ਗੱਲ ਸੁਣ, ਰੋਟੀ ਖਾਈ ਤੇ ਗਿਆਰਾਂ ਸਾਢੇ ਗਿਆਰਾਂ ਵਜੇ, ਹੁਣ ਆਪਾਂ ਕੀ ਕਰਨਾ ਇਹਨੂੰ ਪਹਿਲਾਂ
ਖਾਧੀ।
ਯਾ ਦਾ ਵੱਡਾ
ਨਹੀਂ,
ਨਹੀਂ ਆਇਆ ਵੀਰ।
ਗੱਲਾਂ ਗੱਲਾਂ ਕਰੀ ਫਿਰਦਾ।
ਉਹ ਸਵੇਰੇ ਸਵੇਰੇ ਮੇਰੀ ਗੱਲ ਸੁਣ।
ਇਹਨੂੰ ਮਿਲੀ ਆ, ਇਹਨੂੰ ਦਿੱਤੀ ਆ।
ਤੇਰੀ ਚੱਲ ਤੇਰੀ ਚੱਲਦੀ ਹੈ ਨਹੀਂ?
ਅ- ਅਸੀਂ ਖਾ ਲਈ ਬੀਬੀ, ਅਸੀਂ ਖਾ ਲਈ, ਅਸੀਂ ਖਾ ਲਈ ਆ।
ਸੁਣ ਸੁਣ ਦੀ ਸੁਣ ਆ ਬੀਬੀ ਕੀ ਕਹਿੰਦੀ?
ਨਹੀਂ ਨਹੀਂ, ਤੇ ਤੇਰੀ ਚੱਲਦੀ ਆ?
ਹਾਂ, ਆ
ਉਹ ਰੋਟੀ ਮਿਲੀ ਨਹੀਂ ਤੈਨੂੰ? ਇਹ
ਨਾ,
ਬੱਲੇ ਤੇਰੇ,
ਹਰਾਮ ਦਾ ਗੱਲਾਂ
ਚੁੱਪ ਚੁੱਪ ਮੈਂ ਤਾਂ ਸਾਬੀ
ਜਿੱਥੇ ਕਹਿਣਾ ਨਾ ਉੱਥੇ ਖਿਲਾਰਦੀ ਤੇ ਕਰਦੇ ਆ।
ਮਾਰਦਾ ਫਿਰਦਾ। ਅਜੇ ਅਜੇ ਰੋਟੀ ਰਾਟੀ ਕੁਛ ਨਹੀਂ ਇਹਨੂੰ ਮਿਲਿਆ ਅਜੇ, ਅਜੇ ਏਦਾਂ ਹੀ ਤੁਰਿਆ ਫਿਰਦਾ।
ਬਸ ਬਹਿ ਯਾਰ ਮਾਂ। ਤੈਨੂੰ ਮਿਲੀ? ਤੈਨੂੰ ਮਿਲ ਗਈ?
ਆ ਖਾ ਲਈ ਆ, ਖਾ ਲਈ ਆ,
ਤੈਨੂੰ ਮਿਲ ਗਈ?
ਮੈਂ ਤਾਂ ਖਾ ਲਈ,
ਉਦਾਂ ਹੀ ਗੱਲਾਂ ਨਹੀਂ।
ਖਾ ਲਈ ਆ।
ਮੈਂ ਤਾਂ ਖਾਧੀ, ਮੈਂ ਤਾਂ ਪਨੀਰ ਪਨੀਰ ਨਾ ਹੈ।
ਨਾ।
ਆਏ
ਆ
ਸਾਬੀ ਵਿਚਾਰਾ ਗਰੀਬ ਹੈ, ਇਹਨੂੰ ਰੋਟੀ ਕਿੱਥੇ ਚਾਹੀਦੀ ਆ?
ਇਹ ਰੋਟੀ ਕਿੱਥੇ ਮਿਲਦੀ ਯਾਰ?
ਤੇ ਤੂੰ ਦੇਣੀ ਰੋਟੀ, ਬੋਲਣਾ ਬਹੁਤੀ, ਰੋਟੀ ਤੂੰ ਦੇਣੀ
ਉਹ ਵਿਚਾਰਾ ਗਰੀਬ ਹੈ।
ਆ ਬੀਬੀ, ਅਸੀਂ ਕਿੱਥੇ ਰੋਟੀ ਕਦੀ ਖਾ
ਹੈ।
ਆਹੇ ਰੋਟੀ ਵਾਲੀ ਆ ਗਈ ਦਾਤਾ ਦਾਤਾ ਆਹ ਦੇ ਬਸ ਸਭ ਨੂੰ ਦੇਣ ਵਾਲੀ ਰੋਟੀ ਇਹ
ਕੇ ਦੇਖੀ ਯਾਰ, ਦੱਸ। ਦਾਤਾ ਜੀ ਆ ਗਏ, ਪਰਮੇਸ਼ਰ ਆ, ਇਹ ਰੋਟੀ ਦੇਣ ਵਾਲੀ ਇਹੀ ਆ।
ਰੋਟੀ ਕਹਿੰਦੇ ਦੇਣੀ?
ਬੇਬੇ।
ਰੋਟੀ ਤੂੰ ਦੇਣੀ ਹੈ।
ਤੂੰ ਦੇਣੀ ਆ
ਹਾਂ,
ਇਹ ਦੇਣੀ ਤੇ ਤੂੰ ਜ਼ੋਰ ਨਾਲ ਖਾਈ ਰੋਟੀ,
ਹਾਂ
ਜ਼ੋਰ ਨਾਲ ਗਾੜੀ
ਮਾੜਾ ਮੋਟਾ ਨਹੀਂ ਕਰਕੇ ਖਾਣੀ।
ਮੇਰੀ ਬੀਬੀ।
ਆ ਬੀਬੀ, ਇਹ ਪਨੀਰ ਨਾ ਖਾਂਦੀ, ਇਹ ਚਾਰ ਨਾ ਖਾਂਦੇ। ਸਾਡੇ ਕੋਲ ਕਿੱਥੇ ਯਾਰ ਕੋਈ ਪੈਸੇ ਧੇਲੇ, ਗਰੀਬ ਬੰਦੇ ਅਸੀਂ, ਸਾਡੇ ਕੋਲ ਕਿੱਥੇ ਯਾਰ, ਮਾੜੇ ਬੰਦੇ ਅਸੀਂ।
ਆ ਆ ਤਾਂ ਲੂਣ ਨਾ ਖਾਂਦੇ, ਸਾਬੀ ਵਿਚਾਰਾ ਲੂਣ ਨਾ ਖਾ ਲੈਂਦਾ।
ਆ
ਤੂੰ ਗਰੀਬ ਬਣਦਾ, ਤੂੰ ਤੇ ਆਖਦੇ ਮ- ਤੂੰ ਤਾਂ ਬਣਦਾ ਬੜਾ
ਇਹ ਜ਼ਗੀਰਦਾਰ ਨਹੀਂ, ਇਹੀ ਹੈ ਨੇ।
ਤੂੰ ਤੇ ਆਪਣੇ ਆਪ ਨੂੰ ਸਮਝਦਾ ਆ, ਹੈ?
ਠੀਕ। ਮੈਂ ਖਰੇ ਕੀ ਹੈਗਾ ਆ
ਆ ਗੱਲਾਂ ਮਾਰਦਾ ਫਿਰਦਾ।
ਮਹਾਰਾਜ ਦੀ ਕਿਰਪਾ ਤੇ ਮੈਂ ਤੇਰੇ ਲੇਖਾ ਫੁਕਰੇ ਨਹੀਂ
ਕਿੱਦਾਂ
ਘਰ ਵਿੱਚ ਨਾ ਬੀਬੀ ਕੁਸਕ ਨਹੀਂ ਸਕਦਾ,
ਮਾਰਦਾ।
ਨਹੀਂ ਤਾਂ ਓਏ
ਕੁਸਕ।
ਕੁਛ ਸੁਣਾ ਨਹੀਂ ਕੀ
ਸਾਬੀ,
ਇਹ ਏਦਾਂ ਗੇਟ ਖੋਲ ਕੇ ਜਾਂਦਾ, ਹੌਲੀ ਜਿੱਦਾਂ ਗੇਟ ਖੋਲਦਾ।
ਹਾਂ, ਆਏ ਆਏ ਆਏ।
ਆ ਰੋਟੀ
ਇਹਦੀ ਮਾਂ ਕੁਛ ਕਰ ਦਿੰਦੀ ਹੈ ਇਹਨੂੰ
ਹਾਂ, ਬੱਲੇ ਤੁਹਾਡੇ।
ਨਹੀਂ ਸਾਬੀ ਤਾਂ
ਵਿਹਲੇ।
ਇਹਨੇ ਰਿਸ਼ਤਾ ਕਰਾਉਣ ਦੀ ਉਦਾਂ ਦੀ ਹੋਣੀ ਆ, ਹੈ?
ਉਹ ਲੱਲਾ।
ਇਹ ਇਹ ਰਿਸ਼ਤਾ ਕਰਾਉਣ
ਉਹ ਰਿਸ਼ਤਾ ਕਰਾਉਣਾ ਇਹਨੇ, ਦੇਖਾਂਗੀ ਜੇ ਉਹ ਅਖੇ ਚੰਦ ਚੜੇਗਾ, ਦੇਖਾਂਗੇ ਜੇ ਚੜੇਗਾ ਤਾਂ।
ਉਹ ਤਾਂ ਮੈਂ ਕਰਾ ਹੀ ਦੇਣਾ ਆ,
ਹਾਂ, ਪਰ ਮੈਂ ਕਰਾਉਂਦੀ ਕੋਈ ਨਹੀਂ, ਦੇਖਦੀ ਕੀ ਹੈ?
ਕਰਾਵਾਂਗੇ ਅਜੇ ਵਿਚਾਰੇ ਨੂੰ। ਮੈਂ ਕਹਿਣੀ ਜੇ ਉਮਰ ਨਿਆਣੀ ਹੈ, ਕੀ ਰਿਸ਼ਤਾ
ਮੈਂ ਦੇਖਦੀ ਕੀ
ਓ
ਕਰਾਵਾਂ?
ਹੈ?
ਯਾਰ, ਅਜੇ ਹੁਣੇ ਕਰਾ ਲਈਏ ਵਿਆਹ, ਸਾਡੀ ਮਰਜ਼ੀ।
ਅਜੇ ਅਜੇ ਬੀਬੀ ਬੋਤਲ ਦੁੱਧ ਪੀਂਦਾ।
ਦੇਖਦੀ ਕੀ ਹੈ? ਉਹ ਐਵੇਂ ਤੁਰਿਆ ਫਿਰਦਾ ਇਹਦਾ
ਲੈ, ਅਜੇ ਹੁਣੇ
ਹਾਂ, ਅਜੇ ਕੀ ਉਮਰ ਉਹਦੀ?
ਦੇ ਦੇ
ਫਾਇਲ ਲੱਗ ਜੀਏ।
ਹਾਂ
ਦੇ ਪਾਏ।
ਹੈ
ਹੁਣ ਤੇਰੇ ਪੋਤੇ ਨੇ ਹੁਣੇ ਚਾਦਰਾਂ ਝਾੜੀਏ, ਗੁਲਾਮ ਕਰ ਲਈਏ
ਵਾਹ,
ਆ ਜਾਣਦੇ
ਹੁਣੇ।
ਉਹ ਤੂੰ
ਆਈ
ਇਹ ਤਾਂ ਗੁਲਾਮ ਕਰਦਾ ਹੀ ਉਹਦਾ।
ਉਹ ਬੀਬੀ ਹੁਣੇ ਹੀ ਬਰਗਰ ਜਾਂਦੇ ਆ, ਬਰਗਰ।
ਆ ਗੱਪੀ ਇੱਕ ਨੰਬਰ
ਆ ਦੇਖ ਲੈ,
ਰਾਤੀ ਗਿਆ ਚਾਚਾ ਮੈਂ ਮਾੜਾ ਜਿਹਾ ਨਾ ਉਹ ਕਰਾ ਕੇ ਆਇਆ, ਬੀਬੀ ਉਹਦੇ ਲਈ ਬਰਗਰ ਲੈ ਕੇ ਗਿਆ, ਰਾਤ ਨਿਕਲ ਗਿਆ ਬਹਾਨਾ ਲਾ ਕੇ ਮੈਨੂੰ।
ਦਾ। ਆ, ਲੈ ਲਓ ਜੀ, ਲੈ
ਦੇਖਿਆ
ਆਹ ਹੀ ਹਾਲ ਇਹਦੇ।
ਲਓ, ਸੁਣ ਲਓ।
ਜਾਂਦਾ ਫਿਰ ਐਡੀ ਦੂਰ ਪੇ ਆਹ ਕਿਹੜਾ ਪਿੰਡ ਆ ਤੇ ਉੱਥੇ ਜਾਣਾ ਸੌਖਾ ਹੈ?
ਆ ਲੈ ਇਹ ਭਰਦੇ ਪਾਉਂਦੀ ਆ
ਜਾਂਦਾ।
ਕਿਹੜੇ ਕਿਹੜੇ ਪਿੰਡ ਗਏ?
ਆਹ ਤੈਨੂੰ ਦੱਸ ਦਿੱਤਾ, ਹੁਣੇ ਦੱਸ ਦਿੱਤਾ ਤੈਨੂੰ ਪਿੰਡ।
ਬੀਬੀ। ਹੁਣ ਕੀ ਕੀ ਦੱਸੀਏ, ਕੀ ਦੱਸੀਏ ਬੀਬੀ? ਇਹ
ਇਹ ਕਹਿੰਦੇ ਬੀਬੀ ਨੂੰ ਨੀ ਦੱਸਣਾ, ਭਾਨੀ ਮਾਰ ਦੇਣੀ ਬੀਬੀ ਨੇ।
ਨਾ ਦੱਸਿਆ।
ਹਾਂ
ਆ ਯਾਰ, ਇਹਨੂੰ ਕਿਉਂ ਦੱਸਣਾ,
ਮੈਂ ਮੈਂ ਦੇ- ਮੈਂ ਦੇਖਣਾ ਚਾਹੁੰਦੀ
ਉਹਨੇ ਲੈਣਾ ਕੀ ਆ?
ਚੁਗਲਖੋਰ ਹੈਗੀ ਆ।
ਮੈਂ ਕੀ ਲੈਣਾ ਬੀਬਾ,
ਹਾਂ ਠੀਕ ਆ।
ਕੀ ਲੈਣਾ?
ਮੈਨੂੰ ਨੀ ਕੋਈ ਪਰਵਾਹ ਹੋਈ।
ਉਹ ਅਸੀਂ ਤੈਨੂੰ ਸੱਦ ਕੇ ਨਹੀਂ ਰਾਜੀ, ਤੈਨੂੰ ਤਾਂ ਅਸੀਂ ਘਰੇ ਨਹੀਂ ਬਾੜਨਾ ਜਦੋਂ ਵਿਆਹ ਹੋ ਗਿਆ।
ਆਹ ਗੱਲਾਂ
ਸਾਬੀ, ਮੈਂ ਤੇ ਵਿਆਹ ਚ ਸਾਬੀ
ਘਰੇ ਨਹੀਂ ਬਾੜਨਾ। ਉਹ ਨਾ ਬਾੜੀ ਤੂੰ ਘਰੇ ਆ,
ਯਾਰ,
ਮੈਂ ਚਾਹੁੰਦੀ ਵੀ ਨਹੀਂ,
ਅਸੀਂ ਤੈਨੂੰ ਖੜਦੇ ਨਹੀਂ ਤੇ ਅਸੀਂ
ਸੱਦਣਾ ਨਹੀਂ, ਸੱਦਣਾ
ਮੈਂ ਪਹਿਲਾਂ ਹੀ ਹਟ ਗਈ ਆ।
ਇਹਨੂੰ ਸੱਦ ਬੀਬੀ, ਇਹਨੂੰ ਕਿੱਥੇ ਸੱਦਣਾ ਯਾਰ?
ਆਪਾਂ ਜਾਂਦੇ ਹੀ ਨਹੀਂ।
ਨਾ
ਨਹੀਂ ਨਹੀਂ
ਕਹਿ ਜੱਟ ਕਹਿ ਜੱਟੀ ਕੋਲ ਲੋਕ ਮਿਲਣ ਆਉਂਦੇ ਆ, ਆਪਾਂ ਨਹੀਂ
ਇਹਨੂੰ ਸੱਦਣਾ ਕਿਸੇ ਨੇ।
ਬਸ
ਜਾਂਦੇ।
ਆਏ
ਸਾਰੇ ਹੁੰਦੇ ਮੈਨੂੰ ਮੈਂ ਆ ਮਾੜਾ ਜਿਹਾ ਮਾੜੀ ਫ- ਫੋਨ
ਕਹਿ ਤੂੰ ਨਾ ਵੀ ਕਰ, ਦੁਨੀਆ ਜੱਟੀ ਦੀ ਪੂਜਦੀ ਜੱਟੀ ਨੂੰ।
ਉਹ ਕਹਿਣ ਲੱਗੇ ਕੋਈ ਗਵਾਂਢ ਮੱਥਾ ਵੀ ਚੰਗਾ ਕਹਿਣਾ ਚਾਹੀਦਾ, ਦੁਨੀਆ ਤੇ ਪੂਜਦੀ ਆ।
ਕਰ। ਮੈਂ ਕਿਹਾ ਗੁਆਂਢ ਮੱਥਾ।
ਆਹ ਗਵਾਂਢ ਇਦਾਂ ਦਾ ਹੀ ਸਾਡਾ ਗਵਾਂਢ ਚੰਗਾ ਆ।
ਹਾਂ, ਮੈਂ ਕਿਹਾ ਤੂੰ ਜਾ ਲਾਜੇ, ਇਹ
ਕਹਿੰਦੇ ਆ
ਹਾਂਜੀ।
ਇਹਦਾ ਤਾਂ ਮੈਂ ਕਹਿ ਨਹੀਂ ਸਕਦੀ, ਤੂੰ ਫਿਰ ਘਰ ਜਾ, ਘਰ ਘਰ ਪੁੱਛ ਕੇ ਵੀ ਇਹ ਬੁੱਢੀ ਕਿੱਦਾਂ ਦੀ ਹੈ।
ਉਹ ਘਰ ਘਰ ਮਾਇਆ।
ਜਾ
ਘਰ ਘਰ ਪੁੱਛ ਗਿਆ, ਨਾਲੇ ਤੇਰੇ ਵੀ ਛਿੱਤਰ ਉੱਥੇ ਹੀ ਵੱਜਣ ਕਿਤੇ।
ਉਹ ਚੱਲ ਦੇ ਉਹ ਤੁਹਾਡੇ ਵਰਗਾ ਜ਼ਿਆਦਾ।
ਉਹੀ ਗੱਲ ਕਰਦੇ ਆ। ਮੈਂ ਜਦੋਂ ਆਈ ਤੇ ਮੈਂ ਕਿਹਾ ਹਾਏ ਕੱਲੀ।
ਬੀਬੀ ਇਹਦਾ ਨਾ ਖਹਿੜਾ ਛੱਡ ਦੇ, ਇਹਨੂੰ ਚੁੱਪ ਕਰ ਜਾ,
ਨਕਾਰੀ ਆਏ।
ਇਹਨੇ ਇਹਨੇ ਬਾਰੇ ਆਉਣ ਦੇਣਾ?
ਚੁੱਪ ਕਰ ਜਾ ਇਹਨੂੰ ਕਹਿ।
ਪਤਾ ਬੰਦਾ ਨਹੀਂ ਬਾਰੇ ਆਉਣ ਦਿੰਦਾ।
ਮੈਂ ਕਿਹਾ
ਇੱਕ ਵੀ ਘਰ ਤੈਨੂੰ ਕੋਈ ਚੱਜ ਦਾ ਕਹਿੰਦਾ ਉਹਦਾ ਇੱਕ ਹੀ ਘਰ ਕੋਈ ਕਹਿ ਦੇ ਗਿਣਾ ਦੇ ਕਿ ਜਿਹਨੇ ਕਿਹਾ ਕਿ ਬੀਬੀ ਕਲਾਸ਼ਪੁਰ ਦੀ ਆਦਤ ਬੜੀ ਚੰਗੀ ਹੈ, ਚੰਗੀ ਬੀਬੀ ਹੈ। ਕਿਸੇ ਨੇ ਕਿਹਾ ਤੈਨੂੰ ਅਜੇ ਤੱਕ?
ਬੀਬੀ ਅਸੀਂ ਚੁੱਪ, ਅਸੀਂ ਆਪਣਾ ਬਲੌਗ ਇੱਥੇ ਖਤਮ ਕਰਨਾ। ਅਸੀਂ ਨਾ ਤੈਨੂੰ ਜਿੱਤ ਸਕਦੇ, ਅਸੀਂ ਹਾਰ ਗਏ।
ਨਾ ਨਾ, ਉਹ ਝੂਠੇ ਬੰਦੇ ਨੂੰ ਨਹੀਂ ਕੋਈ ਜਿੱਤ ਸਕਦਾ।
ਆਹੋ ਚੁ- ਚੁ-
ਜੋ ਕਹਿੰਦੇ ਹੁੰਦੇ ਨਿੱਤਰਦਾ ਹੁੰਦਾ ਸੱਚ,
ਸੱਚ ਤੇ ਤੂੰ ਨਤਾਰ ਕੇ ਤੇ ਦੱਸ ਸਾਨੂੰ ਸੱਚ।
ਇਹ ਸੱਚ ਨਿਤ- ਨਿਤਰੇਗਾ,
ਨਿੱਤਰੇਗਾ ਸੱਚ।
ਇੱਧਰ ਸੱਚ ਹੈ ਹੀ ਨਹੀਂ।
ਨਿਤਰੇਗਾ,
ਨਾ,
ਅਹ ਸੱਚ।
ਸ਼ਾਮ ਤੱਕ ਨਿਤਰੇਗਾ, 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 ਨਿਤਰੇਗਾ।
ਸੱਚ ਸੱਚ ਨਿੱਤਰੇਗਾ। ਸੱਚ ਸੱਚ ਜਿਹੜਾ ਨਾ, ਸੱਚ ਚ ਬਰਕਤ ਹੈ।
ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ।
ਹਾਂ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਮੈਨੂੰ ਤਾਂ ਲੱਗਦਾ ਝੂਠ 'ਚ ਬਰਕਤ, ਜਿੰਨਾ ਕੁ ਝੂਠ ਇੱਥੇ ਹੈ।
ਝੂਠਾ, ਉਹ ਝੂਠਾ ਝੂਠਾ ਬੰਦੇ ਦਾ ਹੈ ਨਹੀਂ।
ਹੋਰ ਬੜਾ ਝੂਠ।
ਇੱਕ ਇੱਕ ਜਣਾ ਗੱਲ ਕਰੋ ਨਾ ਜੱਟੀ ਨਾਲ, ਇੱਕ ਜਣਾ ਹੈ ਨਹੀਂ ਆ।
ਝੂਠੇ ਬੰਦੇ ਦੇ ਪੈਰ ਹੀ ਹੈ ਨਹੀਂ।
ਇਹਨਾਂ ਦੇ ਪੈਰ ਉਤੇ ਮਿਲੇ ਆ, ਨਹਾਉਣਾ ਇਹਨਾਂ ਨੇ, ਡੀਂਗੇ ਟੇਢੇ ਇਹਨਾਂ ਦੇ ਪੈਰ ਆ।
ਆਏ।
ਹੈ ਇਹਦਾ ਪੈਰ ਐ ਮੁੜਿਆ ਪਿਆ ਏਦਾਂ, ਇਹਨਾਂ ਦੇ ਕਾਹਦੇ ਪੈਰ ਆ? ਹੈ ਪੈਰ ਤਾਂ ਮੇਰੀ ਜੱਟੀ ਦੇ ਦੇਸ਼ ਜਮਾਏ ਕਿ ਨਹੀਂ ਘਰ ਦੇ ਵਿੱਚ, ਇਹਨੂੰ ਕਹਿੰਦੇ ਪੈਰ।
ਮੈਂ ਦੇਖੋ ਮੇਰੀ ਗੱਲ ਸੁਣੋ, ਆਪਣੀ ਜ਼ਬਾਨ ਦੇ ਨਾਲ ਰੋਬ ਚ ਰਹੇ ਘਰ ਦੇ ਅੰਦਰ, ਰੋਬ ਚ ਜਿੱਦਾਂ ਮਰਜ਼ੀ।
ਹਾਂਜੀ, ਆਹ ਰੋਬ ਚ ਰਹੇ, ਰਹਿਣਾ ਵੀ ਇਦਾਂ ਹੀ ਆ ਰਹਿਣਾ।
ਆ ਰੋਜ਼ ਹੀ ਲੜਾਈਆਂ ਪਾ ਛੜੀਆਂ ਸਾਰੀ ਉਮਰ।
ਆ ਲੜਾਈ ਲੜਾਈ ਕੀਤੀ ਨਹੀਂ ਕਿਸੇ ਨੇ, ਗਲੀ ਗਲੀ 'ਚ ਰਹੇ ਆ, ਧੰਨ ਧੰਨ ਮੇਰੀ ਹੁੰਦੀ ਜਿੱਥੇ।
ਹਾਂ, ਸਾਰੀ ਉਮਰ ਲਾੜੀ ਛੜਿਆ ਹੋਰ ਕੀਤਾ ਕੀ ਆ? ਹਾਂ, ਗਲੀ 'ਚ ਜਿਹੜੇ ਵਿਚਾਰੇ ਮਰ ਗਏ ਉਹਨਾਂ ਨੂੰ ਹੁਣ ਅਸੀਂ
ਆ ਬੋਲ ਨਾ ਜ਼ਿਆਦਾ, ਮੈਂ ਤੁਹਾਨੂੰ ਦੱਸਾਂ ਮੇਰੀ ਬੀਬੀ ਨਾਲ।
ਆਹ, ਤੇਰੀ ਧੰਨ ਧੰਨ ਕੀਤੀ, ਤੂੰ ਧੰਨ ਧੰਨ ਕਰਾ ਦਿੰਦੀ ਰਹੀ ਆ।
ਬੀਬੀ ਮੈਂ ਚੱਕਦਾ ਫੇਰ ਇਹਨਾਂ ਨੂੰ, ਗੱਲ ਕਰ, ਹੁਕਮ ਕਰ।
ਚੱਲ ਕੋਈ ਗੱਲ ਨਹੀਂ, ਉਹ ਝੂਠੇ ਬੰਦੇ ਦੀ ਗਵਾਹੀ ਨਹੀਂ ਦੇਈਦੀ ਹੁੰਦੀ।
ਆ ਪਾਰੀ ਕਰ ਫੇ।
ਉਹ ਜਾ ਗਾ ਪਾਰੀਆਂ
ਤੂੰ ਵੀ ਗਾ ਜਾ।
ਓਹੋ
ਪਾਰੀਆਂ ਪਾਰੀਆਂ ਕਰਦਾ ਰਹਿੰਦਾ ਕਿ ਲਿਆ ਚੱਲ ਬਣਾ
ਕਰਦੇ ਫੇ ਹੁਣ ਬੇਇੱਜ਼ਤੀ ਹੋਈ ਗਈ ਆ। ਆਏ Thank you.
ਜਾ। ਉਹ ਮਾਂ ਮਾਂ ਨੂੰ ਕਹਿ ਪਾਰੀ ਕਰੇ।
ਚਲੋ ਵੀਡੀਓ ਬੰਦ ਕਰ ਦੋ।
ਓਏ ਹੁਣ ਨਾ ਤੁਸੀਂ ਦੋਨੇ ਹੱਥ ਮਿਲਾਓ ਪਲੀਜ਼, ਇੰਨਾ ਲੜਿਆ ਨਾ ਕਰੋ, ਨਹੀਂ ਤੇ ਘਰ ਦੀਆਂ ਕੰਧਾਂ ਪਾੜ ਜਾਣੀਆਂ ਜਿਸ ਹਿਸਾਬ ਨਾਲ ਤੁਹਾਡੀਆਂ ਲੜਾਈਆਂ ਵੱਧਦੀਆਂ ਜਾ ਰਹੀਆਂ।
ਮੈਂ ਨੀ ਬਣਾਉਣਾ ਨਾ, ਮੈਂ ਨੀ ਬਣਾਉਣਾ।
ਹੱਥ ਮਿਲਾ ਲਾ ਬੀਬੀ, ਆਹ ਹੱਥ ਕਹਿੰਦੀ ਮੈਂ ਨਹੀਂ ਮਿਲਾਉਣਾ।
ਨਾ।
ਨਹੀਂ ਮਿਲਾਉਣਾ, ਨਾ ਮਿਲਾਵੇ,
ਨਹੀਂ ਮਿਲਾ, ਮਿਲਾਉਣਾ ਕਿ ਨਹੀਂ ਮਿਲਾਉਣਾ?
ਨਹੀਂ ਮਿਲਾਵੇ,
ਚੱਲ ਕਰ ਤੂੰ ਪਹਿਲਾਂ
ਓ ਯਾਰ
ਨਾ ਮਿਲਾਵੇ।
ਹੱਥ।
ਸਾਨੂੰ ਕੀ ਲੋੜ ਹੈ, ਹੱਥ ਅੱਗੇ ਕਰੇ ਜਿਹਨੂੰ ਲੋੜ ਆ, ਸਾਨੂੰ ਕੀ ਲੋੜ ਆ?
ਨਹੀਂ ਮੰਮੀ ਹੱਥ ਅੱਗੇ ਕਰੂਗੀ।
ਮੰਮੀ ਨਹੀਂ ਕਰਦੀ, ਤੂੰ ਕਰ ਹੱਥ ਅੱਗੇ।
ਮੰਮੀ ਕਰ, ਤੂੰ ਛੋਟੀ ਆ।
ਨਹੀਂ, ਪੁੱਤ ਨੂੰ ਕਮਾਈ ਕੌਣ ਕਿੰਨ ਲਾਈ ਆ ਹੈ?
ਆਹੋ ਗੱਲਾਂ ਮਾਰ
ਤੇ ਯਾਰ ਤਾਂ ਉਹਨਾਂ ਨੂੰ ਸੁਣਾਈ ਜਾਏਗੀ,
ਕੋਈ ਜ਼ਿਆਦੇ ਕੋਈ
ਆਹੀ ਭਰਾਵਾ।
ਬਸ ਆਹੀ ਮਾਣ ਹੋ ਗਿਆ।
ਅੱਜ ਨਹੀਂ ਕਰਨਾ ਨਾ ਕਰ।
ਹੱਥ ਕਰ ਫੇ, ਮੈਂ ਦੋ ਵਾਰੀ ਕਹਿਣਾ, ਨਹੀਂ ਤੇ ਮੈਂ ਉਹਨੂੰ ਨਹੀਂ ਕਹਿਣਾ ਫਿਰ। ਵਨ ਦੇਖਦੇ ਆ ਕਿਹੜਾ, ਦੇਖਦੇ ਕਿਹਦੇ ਚ ਨਿਮਰਤਾ ਜ਼ਿਆਦਾ ਆਉਂਦੀ ਆ।
ਉਹ ਚੱਲ ਬੀਬੀ, ਆ ਬੀਬੀ ਕਰ ਦੇਗਾ ਯਾਰ, ਕੋਈ ਨਹੀਂ, ਚਲੋ।
ਨਹੀਂ ਨਿਮਰਤਾ ਮੇਰੇ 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 ਤਾਂ ਨਿਮਰਤਾ ਹੈਗੀ ਇਹ
ਆਹ ਵੇਖ ਲਾ, ਆਹ ਜਿੱਤ ਗਈ, ਆਹ ਆਹ ਜਿੱਤ ਗਈ।
ਉਹ ਬੀਬੀ ਨੇ ਹੱਥ ਕਰਤਾ।
ਬੀਬੀ ਤੂੰ ਕਰਦੇ ਹੱਥ, ਕਰ ਹੱਥ ਕਰਦੇ ਹੱਥ ਇਦਾਂ ਕਰਦੇ।
ਬੀਬੀ ਚੱਲ ਕਰਦੇ, ਤੂੰ ਕਰ, ਬੀਬੀ ਕਰ ਦੇ।
ਨਾ ਨਾ,
ਮੈਂ ਹੱਥ ਨਹੀਂ ਲਾਉਣੇ, ਗੰਦੇ ਹੱਥ ਤੇਰੇ।
ਆ ਲਾ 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 ਬੀਬੀ।
ਆ ਲੈ
ਐ ਤੇਰੇ ਬਹੁਤ ਚੰਗੇ ਆ ਤਾਂ ਮੇਰੇ ਤੇਰੇ ਨਾਲ ਚਿੱਟੇ ਆ ਦੇਖ।
ਮੇਰੇ ਹੱਥ ਚੰਗੇ ਨਹੀਂ, ਇੱਧਰ ਸੋਹਣੇ ਹੱਥ ਆ। ਮੈਂ ਉਹੀ ਤੇ ਕਹਿੰਦੀ ਮੇਰੇ ਹੱਥ ਸੋਹਣੇ ਹੈ ਨੀ ਗੇ।
ਮੈਂ ਕਿਹਾ ਦੇਖ ਚਿੱਟੇ ਮੇਰੇ।
ਇੱਧਰ ਮੈਂ ਆਹੀ ਕਹਿੰਦੀ ਮੇਰੇ ਹੱਥ ਸੋਹਣੇ ਨਹੀਂ, ਮੈਂ ਨੀ ਮਿਲਾਉਣੇ ਹੱਥ।
ਹਾਂ,
ਆ ਲੈ
ਨਾ ਕਰ,
ਚਿੱਟੇ ਤੇਰੇ ਹੱਥ, ਤੂੰ
ਇੱਧਰ ਸੋਹਣੇ ਹੱਥ ਭਰਾ।
ਹੱਥ ਸੁੱਟ ਜੱਫ।
ਕਿਤੇ ਮੋਟਰ ਸਾਹ ਨਹੀਂ ਮਾਰਦੀ ਏ।
ਚਲੋ ਮਿਲਾਓ ਹੱਥ, ਮਿਲਾਓ ਹੱਥ, ਮਿਲਾਓ ਲੜਾਈ।
ਨਾ ਮਿਲਾਵੇ, ਨਹੀਂ ਆਉਂਦੀ ਜਾਂ ਨਾ ਬੁਲਾਵੇ।
ਕਰਦੇ ਹੱਥ ਗਾਂਹ, ਮੈਂ ਬਲੌਗ ਖਤਮ ਕਰ ਦੇਣਾ, ਮੁੜ ਕੇ ਲੋਕਾਂ ਨੇ ਤੈਨੂੰ ਕਹਿਣਾ ਵੀ ਇਹਦੀ ਮਾਂ ਚ ਆਕੜ ਆ।
ਉਹ ਕਹਿ ਲਿਓ, ਕੋਈ ਗੱਲ ਨਹੀਂ।
ਕਰੋ ਕਰੋ, ਹੈਲੋ ਮਿਲਾ ਲਓ, ਕਰ
ਸਾਰਿਆਂ ਨੂੰ ਪਤਾ ਹੈ,
ਯਾਰ, ਲੋਕਾਂ ਨੇ ਵੀ ਕੋ ਕਹਿਣਾ ਹੁੰਦਾ ਹੈ।
ਚਲੋ ਨਹੀਂ ਤੇ ਫਿਰ ਨਾ ਸਹੀ ਭਰਾ,
ਸਾਰਿਆਂ ਨੂੰ ਪਤਾ ਵੀ ਮਾਂ ਮਾਂ ਪੱਕੀ ਹੈ।
ਲੋਕਾਂ ਦਾ ਹਾਂ, ਇੱਥੇ ਲੜਾਈ ਜੰਗ ਕੱਲ ਦੱਸਾਂਗੇ।
ਨਹੀਂ ਤੁਹਾਡਾ ਮਨ ਮੰਨਦਾ ਤੇ ਫਿਰ ਠੀਕ ਆ। ਆਹ ਆਹੋ, ਕੰਟੀਨਿਊ
ਇਹ ਬਲੌਗ ਕੰਟੀਨਿਊ ਆਉਣ ਕੱਲ ਮੁੱਕਣੀ ਲੜਾਈ।
ਆ ਆ ਆ ਲੜਾਈ ਦਾ ਮੁੱਢ, ਇਹ ਲੜਾਈ ਦਾ ਮੁੱਢ ਆਇਆ।
ਕੰਟੀਨਿਊ। ਆਹੋ ਕੁੜੀ ਆ। ਬੀਬੀ ਬਾਏ ਬਾਏ ਕਰਦੇ, ਬਾਏ ਬਾਏ ਕਰਦੇ।
ਉਹ ਚੰਗਾ।
ਬਾਏ ਬਾਏ, ਚਲੋ।
ਸੋਟਾ ਤੇ ਇੱਧਰ।
ਆਹ।